ਤੁਹਾਡਾ ਪਿੰਡ ਵੀ ਫਿਰ ਬਿਲਕੁਲ ਬਾਰਡਰ ਤੇ ਹੀ ਹੈ, ਹਨਾ?
ਅਸੀਂ ਬਿਲਕੁਲ ਬਾਰਡਰ ਤੇ ਆ ਜੀ।
ਅੱਛਾ, ਜਿਹੜਾ ਧੂੰਆਂ ਨਿਕਲਿਆ ਨਾ ਬਾਈ ਕਹਿੰਦਾ ਇਹ ਪਾਕਿਸਤਾਨ ਚ ਆ ਜਿਹੜਾ ਧੂੰਆਂ ਨਿਕਲ ਰਿਹਾ।
ਇਹ ਪਾਕਿਸਤਾਨ ਦੇ ਵਿੱਚ ਹੈ। ਹਾਂਜੀ ਹਾਂਜੀ ਹਾਂਜੀ, ਲੋਕੀ ਤਾਂ ਲਈ ਜਾਂਦੇ ਸਮਾਨ ਥੋੜਾ ਥੋੜਾ, ਜਿੰਨਾ ਕੋਲ ਸੰਦ ਹੈਗੇ ਆ ਉਹ ਲੈ ਜਾਂਦੇ, ਸਾਡੇ ਕੋਲ ਜਿਹੜਾ ਸੰਦ ਹੀ ਨਹੀਂ ਕੋਈ ਹੈਗਾ ਜੀ।
ਅੱਛਾ ਜੀ। ਨਹੀਂ, ਇੱਥੋਂ ਪਿੰਡਾਂ 'ਚ ਉੱਠੀ ਜਾਂਦੇ।
ਅਸੀਂ ਹਾਂਜੀ ਹਾਂਜੀ, ਸਾਡੇ ਕੋਲ ਕੋਈ ਸੰਦ ਨਹੀਂ ਜੀ, ਮਾੜੇ ਲੋਕ ਹੈਗੇ ਆ ਤੇ ਕੋਈ ਟਰੈਕਟਰ ਸੰਦ ਤੇ ਬੰਦਾ ਲੱਦ ਕੇ ਡੰਗਰ ਡੰਗਰ ਉੱਦਾਂ ਛੱਡ ਕੇ ਵੇਖੇ ਆ।
ਅੱਛਾ। ਹੂੰ ਸਹੀ ਗੱਲ ਆ, ਗਰੀਬ ਬੰਦਾ ਕਿੱਥੇ ਜਾਊਗਾ, ਹਨਾ ਜੀ?
ਹਾਂਜੀ ਹਾਂਜੀ, ਸਾਡੇ ਮਗਰ ਰਿਸ਼ਤੇਦਾਰ ਵੀ ਇੰਨੇ ਨਹੀਂ ਤਗੜੇ ਵੀ ਜੇ ਸਾਨੂੰ ਸਾਹਮਣੇ ਹੁਣ ਆ ਵੇਖੋ, ਚਾਰ ਚਾਰ ਡੰਗਰ ਆ ਤੇ ਤਿੰਨ ਚਾਰ ਜੀ ਅਸੀਂ ਆ, ਤੇ ਪਸ਼ੂ ਕਦੋਂ ਖੋਲਦਾ ਸਾਨੂੰ ਕਿਤੋਂ ਖੋਲਦਾ।
ਹੂੰ ਪਸ਼ੂਆਂ ਨੂੰ ਕਿੱਥੋਂ? ਹਾਂ, ਆਪ ਤਾਂ ਬੰਦਾ ਚਲੇ ਜਾਊਗਾ ਹਨਾ, ਆਪ ਤਾਂ ਬੱਸ ਤੇ ਬੈ- ਬੈਠ ਕੇ ਚਲੇ ਜਾਓਗੇ, ਤੇ ਇਹਨਾਂ ਨੂੰ ਪਸ਼ੂ ਕੌਣ ਲੈ ਕੇ ਜਾਊ?
ਹਾਂਜੀ ਹਾਂਜੀ ਹਾਂ, ਇਹਨਾਂ ਕਿਤੋਂ
ਬਾਈ ਕਹਿੰਦਾ, ਬਾਈ ਪਤਾ ਕੀ ਕਹਿੰਦਾ? ਕਹਿੰਦਾ ਦੁੱਧ 'ਚ ਪੱਤੀ ਪਾ ਲਓ, ਰਾਤ ਨੂੰ ਲੜਾਈ ਲੱਗੀ ਭੱਜਣਾ ਪੈਣਾ, ਦੁੱਧ ਇੱਥੇ ਰਹੇ ਨਾ। ਅੱਛਾ,
ਤੇ ਦੋ ਚਾਰ ਕਿਲੋ ਖੰਡ ਬੱਧੀ ਆ, ਨਾ ਕੋਈ ਦਾਲ ਬੱਧੀ ਆ, ਉਹ ਸਾਈਕਲ ਤੇ ਬੰਨ ਕੇ ਰੱਖੀ ਆ ਜੀ।
ਕਿੱਥੇ ਬੰਨੀ ਆ?
ਉਹ ਸਾਈਕਲ ਅੰਦਰ ਲਾਇਆ, ਡਰਦਾ ਜੀ।
ਅੱਛਾ, ਵੀ ਜੇ ਮੰਨ ਲਓ ਕਿਤੇ ਜਾਣਾ ਪਵੇ ਤੇ ਉਸੇ ਟਾਈਮ ਸਾਈਕਲ ਭਜਾ ਲਈਏ।
ਜੇ ਕਿ ਕਿਆ ਸਾਈਕਲ ਲੈ ਜਾ ਕੇ ਜਾ ਕੇ ਆਪਣਾ ਆਟਾ ਟੱਪਕਾ ਖਾ ਲਾਂਗੇ ਜੀ, ਹੋਰ ਕਿੱਥੇ ਜਾਵਾਂਗੇ।
ਔਖਾ ਹੀ ਹੈ।
ਸਰਕਾਰਾਂ ਦਾ ਕੀਤਾ, ਸਰਕਾਰਾਂ ਕਦੋਂ ਸਾਨੂੰ ਵਾਪਸ ਚੀਜ਼ ਦੇਣੀ ਖਾਣ ਲਈ?
ਸਹੀ ਗੱਲ, ਸਹੀ ਗੱਲ।
ਸਰਕਾਰ ਆਪਣੀ ਫੌਜ ਸਾਂਭੂਗੀ ਸਾਨੂੰ ਕੋਈ।
ਪਰ ਪਰ ਬਾਈ ਇੰਨੇ ਲੋਕ ਕਿ- ਕਿਵੇਂ ਜਾਣਗੇ? ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ video 'ਚ। ਅੱਜ ਆਪਾਂ ਬਾਰਡਰ ਦਾ ਏਰੀਆ ਦੇਖਣਾ, ਪੰਜਾਬ ਦੇ ਹਾਲਾਤ ਕੀ ਆ, ਭਾਰਤ ਦੇ ਹਾਲਾਤ ਕੀ ਆ, ਜਿਹੜਾ ਜੰਗ ਦਾ ਮਾਹੌਲ ਬਣਿਆ ਨਾ ਆਪਣਾ ਦੋਨਾਂ ਦੇਸ਼ਾਂ ਦਾ, ਭਾਰਤ ਪਾਕਿਸਤਾਨ ਦਾ, ਉਹ ਹਾਲਾਤ ਆਪਾਂ ਦੇਖਣੇ ਆ, ਕਿਉਂਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ। ਇਹ ਸਰਕਾਰਾਂ ਨੂੰ ਚਾਹੀਦਾ ਦੋਵੇਂ ਦੇਸ਼ ਦੀਆਂ ਸਰਕਾਰਾਂ ਬੈਠ ਕੇ ਜਾਂ ਫੋਨ ਤੇ ਇਸ ਮਸਲੇ ਦਾ ਹੱਲ ਕੱਢਣ, ਜਾਂ ਯੂਐਨ ਨੂੰ ਵਿੱਚ ਪਾ ਕੇ ਉਹਨਾਂ ਦੇ ਥਰੂ ਇਸ ਮਸਲੇ ਦਾ ਹੱਲ ਕੱਢਣ। ਆਪਾਂ ਇਹ ਪਿੰਡਾਂ ਦੇ ਹਾਲਾਤ ਦੇਖਦੇ ਆ। ਆ ਮੇਰੇ ਮਗਰ ਹੈਗਾ ਪਿੰਡ ਖਾਲੜਾ, ਆ ਪਿੱਛੇ ਤੁਸੀਂ ਦੇਖ ਰਹੇ ਹੋ ਇਹ ਖਾਲੜਾ। ਇਹ ਰੋਡ ਖਾਲੜੇ ਤੋਂ ਨਿਕਲਦਾ ਤੇ ਅੱਗੇ ਜਿਹੜੇ ਪਿੰਡ ਆਉਣਗੇ ਉਹ ਤੁਹਾਨੂੰ ਨਾਲ ਨਾਲ ਦਿਖਾਉਣਾ ਮੈਂ। ਦੋ ਤਿੰਨ ਪਿੰਡ ਆ, ਨਾਰਲੀ ਆ ਤੇ ਅੱਗੇ ਨੌਸ਼ਹਿਰਾ ਢਾਲਾ, ਉਹ ਸਾਰੇ ਆਪਾਂ ਦੇਖਦੇ ਆ। ਆਜੋ ਮੇਰੇ ਨਾਲ ਰਹੋ ਤੇ ਆਪਾਂ ਹਾਲਾਤ ਦੇਖਦੇ ਆ ਅੱਜ, ਕਿਉਂਕਿ ਬਹੁਤ ਦੁੱਖ ਦੀ ਗੱਲ ਆ ਦੋਨਾਂ ਦੇਸ਼ਾਂ ਦਾ ਜਿਹੜਾ ਜੰਗ ਦਾ ਮਾਹੌਲ, ਬੜੇ ਸਾਲ ਹੋ ਗਏ ਸ਼ਾਂਤੀ ਸੀਗੀ ਤੇ ਉਸ ਕਰਕੇ ਚੰਗਾ ਨਹੀਂ ਲੱਗ ਰਿਹਾ, ਕਿਉਂਕਿ ਦੋਨੇ ਮੁਲਕ ਜਿਹੜੇ ਆਪਣੇ ਹੀ ਆ ਹਨਾ, ਤੇ ਇਸ ਕਰਕੇ ਆਪਾਂ ਇਹਨਾਂ ਲੋਕਾਂ ਦੇ ਹਾਲਾਤ ਦੇਖਣੇ ਅੱਜ। ਅੱਗੇ ਆਪਾਂ ਉਸ ਹਿਸਾਬ ਨਾਲ ਪਿੰਡ ਘੁੰਮਦੇ ਸੀ, ਅੱਜ ਉਸ ਹਿਸਾਬ ਨਾਲ ਘੁੰਮਦੇ ਆ। ਅੱਜ ਆਪਾਂ ਹਾਲਾਤ ਦੇਖਦੇ ਆ ਪਿੰਡਾਂ ਦੇ। ਆਜੋ, ਪਿੰਡ ਤਾਂ ਆਪਾਂ ਐਂਟਰ ਹੋ ਗਏ, ਦੇਖਦੇ ਆ ਕਿਹੜਾ ਪਿੰਡ ਆ। ਇਹ ਹੈਗਾ ਨਾਰਲੀ, ਤਾਂ ਅਜੇ ਦੂਰ ਆ। ਇਹ ਪਿੰਡ ਕੋਈ ਆਪਾਂ ਲੰਘ ਰਹੇ ਆ, ਉੱਥੇ ਜਾ ਕੇ ਪਤਾ ਲੱਗੂਗਾ ਬੋਰਡ ਤੋਂ। ਬੱਸ ਆ ਗਈ, ਬੱਸ ਦਾ ਟਾਈਮ ਹੋ ਗਿਆ ਹਨਾ। ਇਹ ਜਾਊਗੀ ਭਿੱਖੀ ਪਿੰਡ ਜਾਂ ਖਾਲੜਾ। ਬੱਸ ਅੱਡਾ ਆ ਗਿਆ, ਕਿਤੇ ਨਹੀਂ ਲਿਖਿਆ ਹੈਗਾ। ਨਾਰਲੀ ਪੰਜ ਕਿਲੋਮੀਟਰ ਆ। ਬਾਈ ਇਹ ਕਿਹੜਾ ਪਿੰਡ ਆ? ਆਹ ਠੀਕ ਆ, ਨਾਰਲੀ ਪਿੰਡ ਆ।
ਬਸ ਮੈਂ ਕਿਹਾ ਸੀ।
ਫਿਰ ਪੰਜ ਕਿਲੋਮੀਟਰ ਕਿਹੜਾ ਲਿਖਿਆ ਸੀ ਫਿਰ?
ਇਹ ਨਾਰਲੀ ਪਿੰਡ ਹੈ। ਇਹ ਬਾਰਡਰ ਤਾਂ ਇੱਥੋਂ ਵੀ ਨੇੜੇ ਹੀ ਆ, ਇੰਨੀ ਦੂਰ ਨਹੀਂ ਹੈਗਾ ਹਨਾ। ਇਹ ਬਾਰਡਰ ਏਰੀਆ ਪਿੰਡ ਆ ਨਾਰਲੀ। ਆਪਾਂ ਉਹ ਫਿਰਨੀ ਤੋਂ ਪਤਾ ਲੱਗੂ ਆਪਾਂ ਨੂੰ। ਆ ਜਾਓ ਆਪਾਂ ਦੇਖਦੇ ਆ। ਸੇਵਾ ਕੇਂਦਰ ਸੈਂਟਰ ਬਣ ਗਿਆ ਇੱਥੇ। ਉੱਥੋਂ ਲੈ ਕੇ ਆ ਸਾਰਾ ਅੱਡਾ ਨਾਰਲੀ ਪਿੰਡ ਦਾ। ਇਹ ਤਹਿਸੀਲ ਹੋਊਗੀ ਭਿੱਖੀ ਪਿੰਡ ਹਨਾ, ਖਾਲੜਾ ਜ਼ੋਨ ਤੇ ਜ਼ਿਲ੍ਹਾ ਹੈਗਾ ਤਰਨਤਾਰਨ ਇਹਨਾਂ ਪਿੰਡਾਂ ਦਾ। ਆ ਕਿੰਨੀਆਂ ਦੁਕਾਨਾਂ ਯਾਰ, ਪਿੰਡ ਵੱਡਾ ਹੋਊਗਾ ਇਹ। ਦੇਖ ਆ ਜਾ ਆ ਜਾ ਆ ਜਾ,
ਆ ਗਿਆ।
ਇੱਧਰ ਪ੍ਰੋਗਰਾਮ ਹੈ।
ਗੁਰਦੁਆਰਾ।
ਗੁਰਦੁਆਰਾ ਵੀ ਲੰਘ ਗਿਆ ਨਾਰਲੀ। ਆ ਵੀ ਬੋਰਡ ਲੱਗਿਆ, ਦੇਖੀ ਬੋਰਡ ਲੱਗਿਆ ਨਾ। ਹਾਂ, ਇੱਥੋਂ ਆਪਾਂ ਪੁੱਛਦੇ ਆ, ਕੋਈ ਕੋਈ ਨਾ ਆਪਾਂ ਨੂੰ ਬੰਦਾ ਮਿਲ ਜੇ, ਸਿਆਣਾ ਜਿਹਾ ਬੰਦਾ ਮਿਲ ਜੇ ਜਿਹਨੂੰ ਨੌਲੇਜ ਹੋਵੇ, ਉਹ ਆਪਾਂ ਨੂੰ ਦੱਸ ਦੂਗਾ ਹਨਾ, ਬਾਰਡਰ ਬੂਡਰ ਦੱਸ ਦੂਗਾ। ਤੇ ਬਾਕੀ ਪਿੰਡ ਦਾ ਚੱਕਰ ਲਾਉਣੇ ਆ। ਇਹ ਪਿੰਡ ਆ, ਕਿੰਨਾ ਹਨਾ ਸੋਹਣਾ ਮਾਹੌਲ ਆ। ਪਰ ਹੁਣ ਜਿਹੜਾ ਤਣਾਅ ਵਧਿਆ ਦੋਨਾਂ ਦੇਸ਼ਾਂ 'ਚ, ਆਪਣੇ ਭਾਰਤ ਦਾ ਤੇ ਪਾਕਿਸਤਾਨ ਦਾ, ਉਹਦਾ ਕਰਕੇ ਥੋੜਾ ਜਿਹਾ ਲੋਕਾਂ 'ਚ ਬੇਚੈਨੀ ਜੀ ਹੈਗੀ ਆ ਬਾਰਡਰ ਏਰੀਏ ਦੇ ਲੋਕਾਂ 'ਚ। ਬਾਕੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਇਹ ਜਿਹੜਾ ਮਾਹੌਲ ਹੈ ਜਲਦੀ ਠੀਕ ਹੋ ਜਾਊਗਾ, ਕਿਸੇ ਨੂੰ ਨੁਕਸਾਨ ਨਹੀਂ ਪਹੁੰਚੂਗਾ, ਕਿਉਂਕਿ ਜਿਹੜਾ ਅੱਤਵਾਦੀਆਂ ਨੇ ਉੱਥੇ ਬੇਕਸੂਰ ਲੋਕ ਮਾਰੇ ਹੈਗੇ ਆ, ਉਹ ਉਹਦੀ ਸਜ਼ਾ ਆਪਾਂ ਕਿਸੇ ਹੋਰ ਬੇਕਸੂਰ ਨੂੰ ਨਹੀਂ ਦੇ ਸਕਦੇ ਹਨਾ, ਠੀਕ ਆ ਨਾ। ਇਸ ਕਰਕੇ ਮਾਹੌਲ ਜਲਦੀ ਠੀਕ ਹੋਊਗਾ। ਆ ਲੱਗਿਆ ਬੋਰਡ ਪਿੰਡ ਨਾਰਲੀ ਰਸਤਾ, ਇਹ ਅੰਦਰ ਨੂੰ ਜਾਣ ਦਾ ਰਸਤਾ ਹੈਗਾ। ਤੇ ਆ ਦੁਕਾਨ ਵਾਲਾ ਭਾਈ ਆ, ਇਹਨੂੰ ਪੁੱਛਦੇ ਆ, ਹੈ ਹੀ ਨਹੀਂ ਕੋਈ ਇੱਥੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਆ?
ਆ ਨਾਰਲੀ ਪਿੰਡ ਆ ਜੀ ਆਹ?
ਹਾਂਜੀ ਹਾਂਜੀ।
ਤੇ ਆਹ ਰੋਡ ਕਿੱਧਰ ਜਾਂਦਾ?
ਇਹ ਸ਼ਾਹ ਰਸੂਲਪੁਰ।
ਅੱਛਾ, ਸ਼ਹਿਰੇ ਢਾਲੇ ਜਾਣਾ।
ਇਹ ਸ਼ਹਿਰ ਉੱਥੇ ਚੱਲ।
ਅੱਛਾ, ਕਿੰਨੇ ਕਿਲੋਮੀਟਰ ਨੇ ਸ਼ਹਿਰਾ ਇੱਥੋਂ?
ਨਾਲ ਹੀ ਆ।
ਨਾਲ ਹੀ?
ਇੱਥੇ ਜਾਓ ਚੀਨੇ।
ਹਾਂਜੀ।
ਚੀਨੇ ਤੋਂ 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 ਚੀਨੇ ਇੱਕ ਸੌ ਮੁੜਨੀ ਸਿੱਧੀ ਪੁਲ ਦੇ ਨਾਲੋਂ, ਉਹ ਵੀ ਨਹੀਂ ਮੁੜਨੀ।
ਅੱਛਾ। ਹੂੰ।
ਇੱਕ ਗਾੜੀ ਪੁਲ ਦੇ ਨਾਲ, ਉਹ ਵੀ ਨਹੀਂ ਮੁੜਨੀ।
ਹੂੰ।
ਇੱਕ ਨਾਲ ਹੀ ਪਿੰਡ ਦੇ ਵਿੱਚ ਜਾਂਦੀ ਵੇਚਦੀ।
ਕਿਹੜੇ ਪਿੰਡ ਦੇ?
ਚੀਨੇ ਵਿੱਚ।
ਛੀਨਾ ਦੇ ਜੀ।
ਹਾਂ, ਉਹ ਚੱਲ ਜਾਂਦੀ ਹਵੇਲੀਆਂ, ਹਵੇਲੀਆਂ ਤੋਂ ਆਏ ਆਈ ਮੁੜਨਾ ਖੱਬੇ ਹੀ।
ਠੀਕ ਹੈ ਜੀ।
ਉਹਦੇ ਨਾਲ ਸ਼ਹਿਰ ਪਹਿਲਾਂ।
ਕਿੰਨੇ, ਦਸ ਕਿਲੋਮੀਟਰ ਹੋਊ?
ਨਾ ਨਾ ਨਾ, ਥੋੜਾ ਹੀ ਹੈ, ਤਾਂ ਪੰਜ ਮਿੰਟ ਦਾ ਸਾਰਾ।
ਤੁਹਾਡੇ ਤੋਂ ਬਾਰਡਰ ਕਿੰਨੀ ਕੁ ਦੂਰ ਆ?
ਆਹ ਬਾਰਡਰ ਸਾਹਿਬ ਅਗਲੇ ਪਾਸੇ ਬਾਰਡਰ ਹੀ ਹੈ।
ਕਿੰਨਾ ਆ ਜਿਹੜਾ ਆ ਡਰੇਨ ਪਾਰ ਕਰਕੇ?
ਹਾਂ ਹਾਂ ਹਾਂ, ਟ੍ਰੇਨ ਪਾ ਕੇ ਪਾ ਹਾਂਜੀ।
ਆ ਦੇਖੋ। ਹੁਣ ਮਾਹੌਲ ਜਿਹਾ ਕਹਿੰਦੇ ਖਰਾਬ ਆ ਥੋੜਾ ਜਿਹਾ, ਦੋਨਾਂ ਦੇਸ਼ਾਂ ਦਾ ਤਣਾਅ ਜਿਹਾ ਵਧਿਆ।
ਆਹ ਮਾਹੌਲ ਤੇ ਬਹੁਤ ਤੁਹਾਨੂੰ ਪਤਾ ਖਰਾਬ।
ਤੇ ਤੁਹਾਨੂੰ ਕੋਈ ਅਜੇ ਦਿੱਕਤ ਤਾਂ ਨਹੀਂ?
ਦਿੱਕਤ ਸਾਨੂੰ ਕਾਹਦੀ ਜੀ, ਅਸੀਂ ਜਿਉਂ ਜੰਮੇ ਹੋ ਹਾਲ ਸਾਡਾ।
ਅੱਛਾ ਜੀ।
ਵੀ ਜਿਉਂ
ਨਹੀਂ, ਆਹ ਬਾਬਾ ਟਾਈਮ ਲੰਘ ਗਿਆ, ਹੁਣ ਸ਼ਾਂਤੀ ਦਾ ਕਿੰਨੇ ਸਾਲ ਲੰਘ ਗਏ ਜੀ।
ਪੈਂਹਠ ਦੀ ਇਕਹੱਤਰ ਦੀ ਵੀ ਹੋ ਹਾਲ ਹੀ, ਕਦੀ ਆ ਜਾਓ ਕਦੀ ਚਲੇ ਜਾਓ।
ਅੱਛਾ ਜੀ।
ਕਿੱਥੇ ਚੱਲ ਜੂਗਾ ਬਾਹਰ ਤੋਂ ਘਰ ਛੱਡ ਕੇ ਕਿੱਥੇ ਚੱਲ ਜੂਗਾ ਆਦਮੀ?
ਹੁਣ ਤੁਹਾਡੇ ਕਿਸੇ ਪਿੰਡ ਦਾ ਕੋਈ ਬੰਦਾ ਉੱਠਿਆ ਕਿ ਨਹੀਂ ਪਿੰਡਾਂ 'ਚੋਂ?
ਕਿ ਨਾ ਅਜੇ ਨਹੀਂ ਕੋਈ ਉੱਠਿਆ।
ਠੀਕ ਆ। ਅਨਾਉਂਸਮੈਂਟ ਵੀ ਕੋਈ ਨਹੀਂ ਹੋਈ?
ਨਾ ਅਜੇ ਕੋਈ ਨਹੀਂ, ਅਜੇ ਏਦਾਂ ਹੀ ਆ।
ਠੀਕ। ਚਲੋ ਸ ਪਰਮਾਤਮਾ ਕਰੇ ਜਲਦੀ ਹਨਾ ਹੋ ਜੇ, ਸਹੀ ਹੋ ਜੇ ਮਾਹੌਲ।
ਆਪ ਹੀ ਡਰ ਲਿਆ ਵੀ ਚਲੋ। ਹਾਂ, ਇਹ ਨਾ ਬਿਮਾਰ, ਪਰ ਡਰ ਤਾਂ ਹੁੰਦਾ ਹੀ ਆ, ਤੁਹਾਨੂੰ ਪਤਾ ਤੁਸੀਂ। ਉਹ ਪਾ ਹੁਣ ਪੈਂਹਠ ਵਾਰੀ ਉਹ ਕੋਈ ਗੱਲ ਨਹੀਂ ਹੈ, ਸੁੱਤੇ ਤਾਂ ਹੀ ਆਪਾਂ ਗਏ ਨਹੀਂ ਕਿਤੇ, ਉਦੋਂ ਪਾਕਿਸਤਾਨ ਲੰਘ ਗਏ।
ਹਾਂ, ਡਰ। ਹੂੰ।
ਜਦੋਂ ਇਕਹੱਤਰ ਹੋਈ ਉਹ ਇੱਧਰ ਆ ਗਏ।
ਹੂੰ।
ਛੇ ਵਜੇ, ਸਾਢੇ ਕੁ ਛੇ ਵਜੇ ਜਾਣ ਕੇ ਇੱਥੇ ਆ ਗਏ ਨਾਲ ਨਾਲ ਪਿੰਡ ਦੇ।
ਹੂੰ ਹੂੰ ਹੂੰ।
ਸਿੱਧੇ ਲੰਘ ਆਏ, ਚੁੱਪ ਕਰ ਚੁੱਪ ਚਾਹ ਨਹੀਂ। ਉਹਨਾਂ ਨੇ ਕੋਈ ਗੱਲ ਬਾਤ ਦੱਸੀ ਵੀ ਫਾਇਰ ਹੋ ਗਈ।
ਉਦੋਂ ਤੁਸੀਂ ਤਾਂ ਛੋਟੇ ਹੀ ਹੋ।
ਤਗੜੇ ਆ ਉੱਥੇ ਪਾਕਿਸਤਾਨ ਆਪ ਜਾਂਦੇ ਰਹੇ ਨੇ।
ਅੱਛਾ ਜੀ। ਇਕਹੱਤਰ ਵਾਲੀ ਜੰਗ?
ਪੈਂਹਠ ਵਾਲੀ।
ਪੈਂਹਠ ਵਾਲੀ ਵੀ?
ਹਾਂ, ਪੈਂਹਠ।
ਅੱਛਾ, ਉਦੋਂ ਤਾਂ ਫਿਰ ਪਿੰਡ ਤੁਹਾਡਾ ਉੱਠਿਆ ਕਿ ਨਹੀਂ?
ਨਹੀਂ ਉੱਠਿਆ, ਇਸ ਤਰ੍ਹਾਂ ਵੀ ਜਦੋਂ ਦਿਨੇ ਫਾਇਰ ਖੁੱਲ੍ਹਾ ਸੀ ਚਾਰ ਵਜੇ ਸੁਬਾਹ।
ਹੂੰ। ਹੂੰ।
ਬਾਅਦ ਦੇ ਵਿੱਚ ਉਹਨਾਂ ਨੇ ਆਖਿਆ ਵੀ ਚਲੋ ਉਹ ਲੰਘ ਗਏ ਗਾਂਹ, ਆਪਣੇ ਆਦਮੀ ਸਾਹਿਬ ਫੌਜ ਚਲੀ ਗਈ ਅਗੇ ਪਰਲੇ ਪਾਸੇ, ਕੋਈ ਦਿੱਕਤ ਨਹੀਂ ਆਈ ਪਿੰਡ ਨੂੰ।
ਹੂੰ। ਹੂੰ। ਹੂੰ।
ਤੇ ਉਧਰ ਚਲੇ ਗਏ, ਉਹਦਾ ਸਮਾਨ ਸਾਰਾ ਮੱਲ ਲਿਆ, ਕੋਠੀ ਕਾਠੀ ਚੌਂਕੀ ਚੌਂਕੀ ਮੱਲ ਲਈ ਉਹਨਾਂ ਦੀ। ਅੱਗੇ ਪਿੰਡ ਆ ਪਠਾਨ ਕੇ, ਅੱਗੇ ਸਰਜਾ ਮਿਰਜ਼ਾ ਵਾਲ, ਚੰਨਾ ਵਾ, ਨਗਰ ਰਾਮਪੁਰਾ, ਪੰਜ ਚਾਰ ਪਿੰਡ ਹੈਗੇ ਅੱਗੇ ਗਲੀ ਨਾਲ ਨਾਲ ਸਾਰੇ ਮੱਲ ਲਏ ਆਪਣਿਆਂ ਨੇ।
ਹੂੰ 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 ਹੂੰ। ਅੱਛਾ ਜੀ।
ਦਿੱਕਤ ਕਾਹਦੀ ਆਉਣੀ ਸੀ?
ਅੱਛਾ।
ਜਦੋਂ ਇਕਹੱਤਰ ਦੀ ਲੱਗੀ ਉਦੋਂ ਥੋੜ੍ਹੀ ਦਿੱਕਤ ਆਈ ਵੀ ਉਹ ਇੱਧਰ ਆ ਗਏ ਪਾਕਿਸਤਾਨ ਵਾਲੇ।
ਅੱਛਾ ਜੀ।
ਇਹ ਪਿੰਡ ਨਾਲ ਨਾਲ ਪਰਲੇ ਪਰਲੇ ਪਾਸੇ ਸਾਰੇ ਡਰੇਨ ਤੇ ਲੰਘ ਗਏ। ਹੁਣ ਡਰੇਨ ਨਹੀਂ ਨਾ ਹੈਗੀ, ਡਰੇਨ ਬਾਅਦ 'ਚ ਪੁੱਟੀ ਆ।
ਠੀਕ ਹੈ ਜੀ। ਡਰੇਨ ਬਾਅਦ ਚ ਪੁੱਟੀ, ਹਾਂ, ਠੀਕ ਠੀਕ ਹੈ, ਠੀਕ।
ਹਾਂਜੀ, ਤੇ ਉਦੋਂ ਸਾਰੇ ਇੱਥੇ ਆ ਗਏ, ਉਦੋਂ ਫਿਰ ਦਿੱਕਤ ਤੁਹਾਨੂੰ ਪਤਾ ਆਉਂਦੀ ਹੈ ਜਦੋਂ।
ਚਲੋ, ਹੁਣ ਵੀ ਔਖਾ ਹੀ ਆ ਜੇ ਮੰਨ ਲਓ ਹਨਾ ਸ਼ਾਂਤੀ ਨਹੀਂ ਹੁੰਦੀ ਕੁਛ ਦਿਨ, ਹਨਾ ਜੀ।
ਹਾਂ ਜੀ, ਹੁਣ ਤੇ ਹਾਂ ਔਖਾ ਤੇ ਫਿਰ ਹੈ ਹੀ ਆ। ਹੁਣ ਜਾਣਾ ਪਊ ਜਦੋਂ ਫੈਰ ਖੁੱਲ੍ਹ ਗਿਆ, ਜਾਣਾ ਤੇ ਪੈਂਦਾ ਹੀ, ਭਾਵੇਂ ਕੁਛ ਨਾ ਹੋਵੇ ਖਤਰਾ ਤਾਂ ਹੁੰਦਾ ਹੀ ਆ ਨਾ, ਦੁਸ਼ਮਣ ਦਾ ਖਤਰਾ ਹੁੰਦਾ।
ਹੂੰ। ਖਤਰਾ ਤੇ ਹੋਰ, ਪਰ ਆਪਦਾ ਘਰ ਘਰ ਛੱਡ ਕੇ ਕਿੱਧਰ ਜਾਊ ਬੰਦਾ, ਹਨਾ, ਇਹ ਵੀ ਹੈਗਾ ਹਨਾ।
ਹਾਂ, ਜਾਣ ਜਾਂਦਾ ਨਹੀਂ ਜਾਂਦਾ, ਫਿਰ ਜਵਾਬ ਚੱਲਦਾ ਤਾਂ ਪਿੱਛੇ ਕਰਨਾ ਪੈਂਦਾ।
ਪਿੰਡ ਪਿੰਡ ਕਿੰਨਾ ਕੁ ਵੱਡਾ ਹੈ?
ਪਿੰਡ ਬਹੁਤ ਤਗੜਾ।
ਅੱਛਾ ਜੀ।
ਹਾਂ, ਪਿੰਡ ਤੋਂ ਜਾ ਲੱਗ, ਨਹਿਰ ਨੂੰ ਜਾ ਲੱਗ।
ਠੀਕ ਹੈ, ਠੀਕ ਹੈ, ਚਲੋ।
ਅ- ਅ- ਅਗਲੇ ਪਾਸੇ ਪਠਾਨ ਕੇ ਇੱਧਰ ਗਿਲਪਨ ਕੱਲੇ, ਉਹ ਬਿਲਕੁਲ ਨਾਲ ਬਾਰਡਰ ਦੇ।
ਅੱਛਾ ਜੀ, ਕਿਹੜਾ ਪਿੰਡ?
ਗਿਲਪਨ ਤੇ ਕੱਲੇ ਦੋ ਪਿੰਡ ਅੱਗੇ। ਉਹ ਨਹੀਂ ਨਹੀਂ, ਇੱਧਰ ਖਾੜੀ ਸਾਈਡ ਆ।
ਇਹ ਇਸ ਸਾਈਡ ਹੀ ਆ? ਇੱਧਰ ਖਾਲੇ ਸਾਈਡ। ਹਾਂ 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 ਹਾਂ, ਠੀਕ ਹੈ ਜੀ।
ਹਾਂ, ਜਿਵੇਂ ਗੱਡੀਆਂ ਨੀ ਜਾ ਰਹੀਆਂ, ਇਹ ਪਿੰਡ ਦੇ ਲਾਗੋਂ ਹੀ ਲੰਘਦੀਆਂ।
ਇਹ ਖਾਲੜੇ ਜਾਊਗਾ ਰੋਡ।
ਹਾਂ, ਖਾੜੀ ਜਾਂਦਾ।
ਚਲੋ ਅਸੀਂ ਉਹ ਪਿੰਡ ਦੇਖ ਲਈਏ। ਬਹੁਤ ਧੰਨਵਾਦ ਜੀ ਤੁਹਾਡਾ।
ਉਹ ਉਹ ਨਾਲ ਹੀ ਪਿੰਡ ਉਹ ਵੀ ਸ਼ਹਿਰ।
ਹਾਂ ਠੀਕ ਠੀਕ ਹੈ ਜੀ, ਠੀਕ ਹੈ। ਆ ਗਏ ਆਪਾਂ ਡਰੇਨ ਦੇ ਨਾਲ ਨਾਲ। ਖਾਲੜੇ ਨੂੰ ਜਾਣ ਵਾਲਾ ਰਸਤਾ ਇੱਧਰ, ਆਪਾਂ ਦੂਜੇ ਰਸਤੇ ਦੀ ਆਏ ਸੀ ਤੇ ਆਹ ਅਗਲੇ ਪਿੰਡਾਂ ਨੂੰ ਜਾਊਗਾ। ਚੱਲਦੇ ਆ ਆਪਾਂ। ਲਾਸਟ ਸਟੈਪ ਆਪਣਾ ਹੈਗਾ ਨੌਸ਼ਹਿਰਾ ਢਾਲਾ। ਤੁਸੀਂ ਦੇਖਿਆ ਹੋਣਾ ਬੜੇ ਹਨਾ, ਬੜੀਆਂ video ਵੀ ਆਈਆਂ ਇਸ ਪਿੰਡ ਦੀਆਂ ਹਨਾ ਬੱਬੂ, ਬਹੁਤ video ਵੀ ਆਈਆਂ, ਪਰ ਆਪਣਾ ਆਉਣ ਦਾ ਬਣਿਆ ਹੀ ਨਹੀਂ ਹੈਗਾ, ਟਾਈਮ ਨਹੀਂ ਮਿਲਿਆ। ਫਿਰ ਕੋਈ ਸਿਹਤ ਖਰਾਬ ਸੀਗੀ ਉਹਦਾ ਕਰਕੇ, ਹੁਣ ਕੋਈ ਸਿਹਤ ਠੀਕ ਸੀਗੀ ਉਹਦਾ ਕਰਕੇ ਆਪਾਂ ਅੱਜ ਆਏ ਆ। ਤੇ ਅੱਜ ਆਪਾਂ video ਬਣਾ ਕੇ ਤੁਹਾਨੂੰ ਦਿਖਾਉਣੇ ਆ ਨਾਲੇ ਪਿੰਡਾਂ ਦੇ ਹਾਲਾਤ ਕਿੰਨੇ ਕੁ, ਮਤਲਬ ਸਾਰਾ ਕੁਝ ਠੀਕ ਆ, ਏਡੀ ਨਹੀਂ ਗੱਲ, ਸਕੂਲ ਵੀ ਓਪਨ ਆ, ਸਾਰਾ ਕੁਝ ਚੱਲ ਰਿਹਾ ਹਨਾ, ਕੁਝ ਇੰਨਾ ਨਹੀਂ ਹੈਗਾ।
ਸਕੂਲ ਬੰਦ ਆ ਤਿੰਨ ਦਿਨ।
ਉਹ ਸਕੂਲ ਬੰਦ ਤਾਂ ਉਹ ਵੈਸੇ ਛੁੱਟੀਆਂ ਹੈਗੀਆਂ, ਮਤਲਬ ਉਵੇਂ ਸਾਰਾ ਕੁਝ ਚੱਲ ਰਿਹਾ, ਕੋਈ ਦਿੱਕਤ ਨਹੀਂ ਹੈਗੀ। ਕੋਈ ਰੋਡ, ਕੋਈ ਦੁਕਾਨਾਂ, ਕੋਈ ਬੱਸ ਸਟੈਂਡ ਕੁਝ ਨਹੀਂ ਬੰਦ ਹੈਗਾ। ਤੇ ਬਾਕੀ ਜਿਵੇਂ ਇਹਨਾਂ ਨੇ ਦੱਸਿਆ, ਬਾਈ ਨੇ ਕਿਹਾ ਕਿ ਸਾਰਾ ਕੁਝ ਜਦੋਂ ਜੰਗ ਲੱਗਦੀ ਆ, ਸਭ ਕੁਝ ਮਤਲਬ ਦੋਨਾਂ ਧਿਰਾਂ ਨੂੰ ਔਖਾ ਹੋ ਜਾਂਦਾ ਹਨਾ। ਆਹ ਕਿਹੜਾ ਪਿੰਡ ਆ? ਇਹ ਜਿਹੜਾ ਰਸਤਾ ਨਾ, ਜਿਹੜੇ ਪਿੰਡਾਂ ਨੂੰ ਆਪਾਂ ਜਾ ਰਹੇ ਆ, ਆਪਣੇ ਖੱਬੇ ਸਾਈਡ ਤੇ ਪਾਕਿਸਤਾਨ ਆ। ਇਹ ਡਰੇਨ ਤੋਂ ਪਰਲੀ ਸਾਈਡ ਮਤਲਬ ਜ਼ੀਰੋ ਲਾਈਨ ਆ ਤੇ ਤਾਰ ਲੱਗੀ ਹੋਈ ਆ। ਤੇ ਇੱਧਰ ਇੱਧਰ ਆਪਾਂ ਜਾ ਰਹੇ ਆ। ਇਹਨਾਂ ਪਿੰਡੋਂ ਇੱਕ ਗੱਲ ਆਉਣ ਜਾਣ ਵੀ ਘੱਟ ਹੀ ਆ ਹਨਾ, ਕਿਉਂਕਿ ਪਿੰਡ ਘੱਟ ਆ, ਗੱਡੀਆਂ ਮੋਟਰਾਂ ਵੀ ਘੱਟ ਜਾਂਦੀਆਂ। ਤੇ ਬਾਕੀ ਬਾਕੀ ਦਾ ਮਾਹੌਲ ਚੱਲ ਵਧੀਆ ਹੀ ਆ, ਸ਼ਾਂਤੀ ਵਾਲਾ। ਲੋਕਾਂ ਨੇ ਦਾਣੇ, ਕਣਕ, ਤੂੜੀ ਸਾਰਾ ਕੁਝ ਸਾਂਭ ਲਿਆ ਸੀਗਾ ਜਦੋਂ ਆਹ ਪ੍ਰੋਬਲਮ ਜੀ ਆ ਗਈ। ਤੇ ਹੁਣ ਦੇਖੋ, ਆ ਦੇਖੋ ਵਾਹਣ ਵੀ ਬਾਹਰ ਤੇ ਸਾਰਾ ਕੁਝ ਵਹਿ ਗਿਆ। ਹੁਣ ਹਰਿਆਲੀ ਕਿੰਨੀ ਯਾਰ। ਐਤਕੀ ਪਤਾ ਕੀ ਹੋਇਆ, ਐਤਕੀ ਪ੍ਰਮਾਤਮਾ ਨੇ ਦੋ ਮੀਂਹ ਪਾਤੇ ਰੱਬ ਨੇ, ਤੇ ਉਹਦਾ ਕਰਕੇ ਲੋਕਾਂ ਨੂੰ ਅੱਗ ਬਹੁਤ ਘੱਟ ਲੋਕਾਂ ਨੇ ਲਾਈ ਤੇ ਗਿੱਲਾ ਹੋ ਗਿਆ, ਨਾੜ ਗਿੱਲਾ ਹੋ ਗਿਆ, ਉਹ ਵੀ ਵਾਹੁਣਾ ਪੈ ਗਿਆ। ਤੇ ਉਹਦਾ ਕਰਕੇ ਹਰਿਆਲੀ ਜਿਹੜੀ ਆ ਦਰਖਤਾਂ ਦੀ, ਉਹ ਹਰਿਆਲੀ ਵੀ ਰਹੀ ਤੇ ਮੌਸਮ ਵੀ ਸਹੀ ਰਿਹਾ। ਜੇ ਆਪਾਂ ਸਾਰੇ ਐਂ ਹੀ ਕਰਿਆ ਕਰੀਏ ਨਾ, ਮੌਸਮ ਵੀ ਵਧੀਆ ਰਹੂਗਾ ਤੇ ਹਰਿਆਲੀ ਵੀ। ਵੇਖੋ ਕਿਤੇ ਨਹੀਂ ਅੱਗ ਲੱਗੀ।
ਪੁਲ ਜਿਹਾ ਆ ਗਿਆ ਯਾਰ, ਹਨਾ, ਸੁੰਨਸਾਨ ਰਸਤਾ ਹੋ ਗਿਆ ਹੁਣ। ਇਸ ਟਾਈਮ ਇੱਥੇ ਕੋਈ ਨਹੀਂ ਗਾ। ਕਿੰਨੇ ਵੱਡੇ ਦਰਖਤ ਆ ਯਾਰ, ਕਿੰਨੀਆਂ ਛਾਵਾਂ। ਕਿੱਧਰ ਨੂੰ ਜਾਣਾ ਆਪਾਂ? ਇੱਥੋਂ ਇਹਨੂੰ ਪੁੱਛਦੇ ਬਾਬੂ। ਨਹੀਂ, ਇੱਧਰ ਹੀ ਜਾਣਾ। ਹਾਂ, ਨਹੀਂ, ਆਪਾਂ ਤਾਂ ਨਹੀਂ ਇੱਧਰ ਤਾਂ ਨਹੀਂ ਆਏ ਹੈਗੇ। ਆਵੇ ਲਿਖਿਆ ਯਾਰ, ਆਹ ਰਸਤਾ ਕਿੱਧਰ? ਦੇਖ ਕਿੱਡੀਆਂ ਵੱਡੀਆਂ ਵੱਡੀਆਂ ਡਰੇਨਾਂ ਹਨਾ, ਪਾਰ ਕਰਕੇ ਪਿੰਡ, ਮਤਲਬ ਲਾਸਟ ਪਿੰਡ ਆ ਇਹ ਬਾਰਡਰ ਏਰੀਏ ਦਾ ਹਨਾ। ਦੇਖ ਕੱਚ- ਕੱਚਾ ਕੋਠਾ ਪਾਇਆ ਯਾਰ, ਦੇਖ ਸ਼ੁਰੂ, ਹਾਂ, ਕੱਚਾ ਕੋਠਾ ਪਾਇਆ। ਆਹ ਅੱਡਾ ਆ ਗਿਆ, ਕੋਈ ਬੋਰਡ ਨਹੀਂ ਲੱਗਿਆ ਇੱਥੇ। ਆਹ ਲੱਗਿਆ ਬੱਸ ਸਟੈਂਡ ਦਾ ਬੋਰਡ ਲੱਗਿਆ ਇੱਕ ਮਿੰਟ।
ਕਿਹੜਾ ਬੱਸ ਸਟੈਂਡ?
ਆਹ ਛੀਨਾ, ਬਾਬਾ ਬਿਧੀ ਚੰਦ ਦਾ ਪਿੰਡ ਆ ਇਹ। ਹਾਂ, ਬਾਬਾ ਬਿਧੀ ਚੰਦ ਦਾ ਪਿੰਡ ਆ। ਬਿਧੀ ਚੰਦ ਗੁਰੂ ਕਾ ਸੀਨਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਆ ਸਮਾਰਟ ਸਕੂਲ ਬਿਧੀ ਚੰਦ, ਜਿਹੜਾ ਬਾਬਾ ਬਿਧੀ ਚੰਦ ਸੀ ਨਾ, ਇਹ ਗੁਰੂ ਹਰ ਹਰਗੋਬਿੰਦ ਸਾਹਿਬ ਦਾ ਮਤਲਬ ਚੇਲਾ ਸੀਗਾ, ਉਹਨਾਂ ਦੇ ਨਾਲ ਹੀ ਰਹਿੰਦਾ ਸੀਗਾ। ਤੇ ਆ ਆਪਾਂ ਸਕੂਲ ਸਕੂਲ ਦੇ ਨਾਲ ਮੁੜ ਗਏ। ਆਪਣਾ ਬਿਧੀ ਚੰਦ ਆ, ਬਾਬਾ ਬਿਧੀ ਚੰਦ ਦਾ ਇਹ ਪਿੰਡ ਆ ਨਾ ਛੀਨਾ, ਇੱਥੇ ਚੱਕਰ ਲਾਉਣੇ ਆਪਾਂ ਇਹਨਾਂ ਅਹ, ਇਸ ਪਿੰਡ ਦੀਆਂ ਗਲੀਆਂ ਦੀ ਹਨਾ। ਇਹ ਪਿੰਡ ਦਿਖਾਉਣੇ, ਬਾਰਡਰ ਏਰੀਏ ਦਾ ਦੂਸਰਾ ਪਿੰਡ ਆ। ਸੌਰੀ, ਅੱਗੇ ਮੈਂ ਕਿਹਾ ਤਾਂ ਲਾਸਟ ਪਿੰਡ ਨਹੀਂਗਾ, ਇਹ ਦੂਸਰਾ ਪਿੰਡ ਆ। ਇਸ ਤੋਂ ਬਾਅਦ ਇੱਕ ਲਾਸਟ ਪਿੰਡ ਹੋਰ ਆ, ਪਰ ਬਾਰਡਰ ਨਾਲ ਨਾਲ ਹੀ ਆਈ ਜਾਂਦਾ ਬਿਲਕੁਲ। ਇਹ ਵਾਟਰ ਵਰਕ ਬਾਬਾ ਜੀ ਦਾ ਪਿੰਡ, ਛੋਟਾ ਜਿਹਾ ਪਿੰਡ ਆ ਯਾਰ। ਮੈਂ ਕਹਿੰਦਾ ਜਦੋਂ ਬਾਬਾ ਜੀ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਰਹਿੰਦੇ ਸੀਗੇ ਤੇ ਉਦੋਂ ਮਤਲਬ ਪਿੰਡ ਵੀ ਉਹਨਾਂ ਦੇ ਨਾਂ ਤੇ ਹੀ ਵਸਿਆ ਹੈਗਾ ਹਨਾ। ਉਦੋਂ ਥੋੜੇ ਜਿਹੇ ਘਰ ਹੋਣੇ ਉਹਨਾਂ ਦੇ ਆਪਦੇ ਹੀ, ਉਹਨਾਂ ਤੋਂ ਅੱਗੇ ਫਿਰ ਹੌਲੀ ਹੌਲੀ ਪਿੰਡ ਬਣਦਾ ਗਿਆ। ਸਾਰੀ ਉਹਨਾਂ ਦੀਆਂ ਵੰਸ਼ਾਂ ਜਿਹੜੀਆਂ ਉਹ ਅੱਗੇ ਹਨਾ। ਬਾਰਡਰ ਏਰੀਏ ਦੇ ਪਿੰਡ ਕਰਕੇ ਇੱਥੇ ਵੀ ਮਤਲਬ ਜ਼ਿਆਦਾ ਡਬਲ ਕੋਠੀਆਂ ਨਹੀਂ ਹੈਗੀਆਂ, ਚੁਬਾਰੇ ਨਹੀਂ ਹੈਗੇ। ਬਾਕੀ ਸਾਰਾ ਕੁਝ ਤਾਂ ਵਧੀਆ ਹੀ ਆ ਹਨਾ। ਐ ਐ ਦੇਖੋ ਤੁਸੀਂ, ਮਤਲਬ ਤਰਨ ਤਾਰਨ ਜ਼ਿਲ੍ਹੇ ਦੇ ਜਿਹੜੇ ਪਿੰਡ ਆ ਬਾਰਡਰ ਦੇ, ਉਹ ਫਾਜ਼ਿਲਕਾ ਜ਼ਿਲ੍ਹੇ ਨਾਲੋਂ ਥੋੜੇ ਵਧੀਆ ਹਨਾ। ਉਹਨਾਂ ਰਹਿਣ ਸਹਿਣ ਤੁਸੀਂ ਦੇਖਿਆ ਹੀ ਹੋਣਾ ਫਾਜ਼ਿਲਕਾ ਦੇ, ਆਪਣੇ ਮਗਰਲੀਆਂ video ਦੇਖਿਓ, ਉਹਨਾਂ ਦੇ ਪਿੰਡ ਦੇਖਿਓ, ਮਤਲਬ ਥੋੜਾ ਵਿਕਾਸ ਘੱਟ ਹੋਇਆ ਉਹਨਾਂ ਪਿੰਡਾਂ 'ਚ। ਉਹ ਅੰਕਲ ਮੱਝਾਂ ਜਾ ਰਹੇ, ਉਹ ਪੁੱਛਦਾ ਮੈਂ, ਬਾਈ ਮੱਝਾਂ ਜਾ ਰਿਹਾ।
ਉਹਨੂੰ ਪੁੱਛਦੇ ਹਨਾ, ਉਤਰ ਜਾ ਜਲਦੀ। ਸਤਿ ਸ਼੍ਰੀ ਅਕਾਲ ਜੀ।
ਸਾਡੇ ਉਹ ਬਾਰਡਰ ਤੇ ਆਹ ਬਾਰਡਰ ਦਾ।
ਆਹ ਵਾਲਾ ਆਹ ਤਾਰ ਲੱਗੀ ਹੈ ਹਨਾ?
ਹਾਂ, ਉਹ ਚਿੱਟੀ ਮੰਡੀ ਨਾ, ਉਹ ਬਾਰਡਰ ਤੇ ਆ।
ਹੂੰ।
ਆਹ ਧੂੰਆਂ ਨਿਕਲਦਾ ਪਾਕਿਸਤਾਨ ਚ, ਉਹ ਰੁੱਖ ਦੇ ਜ਼ਿਆਦਾ ਵੱਡੇ ਉਹ ਪਾਕਿਸਤਾਨ ਦੇ ਵਿੱਚ ਆ।
ਅੱਛਾ ਜੀ।
ਉਹ ਖੱਟਾ ਟਾਵਰ ਦੀ ਨਾ, ਉਹ ਟਾਵਰ ਦੇ ਪਾਕਿਸਤਾਨ ਦੀ ਸਾਂਝੀ ਹੱਦ ਉੱਤੇ ਆ।
ਹੂੰ। ਆਹ ਟਾਵਰ ਦਿਖਾਇਓ।
ਹਾਂ, ਠੀਕ ਹੈ ਜੀ।
ਤੇ ਕਿਵੇਂ ਹਾਲਾਤ ਕਿਵੇਂ ਹੁਣ ਪਿੰਡਾਂ ਦੇ?
ਰਾਤ ਤੇ ਭਾਜੀ ਠੀਕ ਹੈ, ਇਦਾਂ ਵੇਖ ਲੋਕ ਬੈਠੇ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਇਹ ਨਹੀਂ।
ਹੂੰ। ਤੁਹਾਡਾ ਪਿੰਡ ਵੀ ਫਿਰ ਬਿਲਕੁਲ ਬਾਰਡਰ ਤੇ ਹੀ ਹੈ ਹਨਾ?
ਅਸੀਂ ਬਿਲਕੁਲ ਬਾਰਡਰ ਤੇ ਆ ਜੀ।
ਅੱਛਾ, ਆ ਇੱਥੋਂ ਕਿੰਨੇ ਕਿੱਲਿਆਂ ਦੀ ਬਾਟ ਆ?
ਹਾਂਜੀ। ਇੱਥੋਂ ਫਿਰ ਪੰਜ ਸੱਤ ਅੱਠ ਕਿੱਲੇ ਦੀ ਵਾਟ ਸਾਰੀ ਜੀ ਸਾਡੇ ਬਾਰਡਰ।
ਠੀਕ ਹੈ।
ਹਾਂਜੀ, ਇਹ ਪਾਕਿਸਤਾਨ ਦੇ ਵਿੱਚ ਹੈ।
ਆ ਜਿਹੜਾ ਧੂੰਆਂ ਨਿਕਲਿਆ ਨਾ ਬਾਈ ਕਹਿੰਦਾ ਇਹ ਪਾਕਿਸਤਾਨ ਚ ਆ ਜਿਹੜਾ ਧੂੰਆਂ ਨਿਕਲ ਰਿਹਾ।
ਹਾਂਜੀ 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 ਹਾਂਜੀ
ਸਤਿ ਸ਼੍ਰੀ ਅਕਾਲ ਜੀ। ਅੱਛਾ, ਤੇ ਇਹ ਪਿੰਡ ਤੁਹਾਡਾ ਛੋਟਾ ਹੀ ਪਿੰਡ ਕਿ ਵੱਡਾ?
ਹਾਂਜੀ। ਨਹੀਂ, ਪਿੰਡ ਸਾਡੇ ਬਹੁਤ ਕਾਫੀ ਵੱਡਾ ਵਾ ਜੀ, ਅਠਾਰਾਂ ਉੱਨੀ ਸੌ ਵੋਟ ਹੈਗੀ ਪਿੰਡ ਸਾਡੇ।
ਅੱਛਾ, ਠੀਕ ਹੈ।
ਬਹੁਤ ਜ਼ਿਆਦਾ।
ਇਹ ਪਿੰਡ ਬਾਬਾ ਜੀ ਨੇ ਦੇ- ਹਾਂ, ਮਤਲਬ ਉਹ ਪਹਿਲਾਂ ਵੀ ਸੀਗਾ ਪਿੰਡ ਕਿ ਉਹ- ਉਹਨਾਂ ਦੇ ਨਾਂ ਤੇ ਬਣਿਆ
ਬਾਬਾ ਵੀਰ ਚੰਦ ਦੇ ਜਨਮ ਸਥਾਨ ਤੇ ਬਣਿਆ ਜੀ। ਹਾਂਜੀ। ਨਹੀਂ ਨਹੀਂ, ਪਹਿਲਾ ਪਿੰਡ ਇੱਥੇ ਵਾਲੇ ਛੀਨੇ ਸੀ ਜੀ। ਇਹ ਇਹ ਬਿਲਕੁਲ ਬਾਰਡਰ ਤੇ ਸੀ।
ਇਹ? ਇਹ ਪਿੰਡ?
ਹਾਂ, ਮੁੜ ਕੇ ਬਾਬਾ ਵੀਰ ਚੰਦ ਜੀ ਨੇ ਫਿਰ ਜੋ ਕਰਮ ਕੀਤੇ ਆ ਨਾ ਬਾਬਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਫਿਰ ਉਹਨਾਂ ਆਪਦੇ ਨਾਂ ਤੇ ਪਿੰਡ ਬਣਾਇਆ।
ਹੂੰ ਹੂੰ ਅੱਛਾ, ਉੱਥੋਂ ਆ ਕੇ ਫਿਰ ਇੱਥੇ ਬਣ ਗਿਆ।
ਉਥੋਂ ਪਿੰਡ ਆ ਕੇ ਤੇ ਫਿਰ ਇਹ।
ਪਹਿਲਾਂ ਉਹ ਉੱਥੇ ਹੋਣਾ ਨਾ, ਲਾਈਨ ਤੇ ਆ ਗਿਆ ਹੋਣਾ।
ਹਾਂਜੀ, ਪਿੰਡ ਉੱਥੇ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਬਾਬਾ ਜੀ ਦਾ ਗੁਰਦੁਆਰਾ ਆਹ ਵਾਲਾ?
ਬਾਬਾ ਜੀ ਗੁਰਦੁਆਰਾ ਸਾਹਮਣੇ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਬਹੁਤ ਲੇਟ ਰੱਖ ਲੈਣਾ ਪਾਣੀ ਭਾਜੀ ਨਾਲ।
ਨਾ ਕੋਈ ਗੱਲ ਨੀ, ਕੋਈ ਨੀ, ਫੜੋ। ਤੇ ਉਵੇਂ ਤੁਹਾਡਾ ਪਿੰਡ ਦਾ ਕਿਹਾ ਨੀ ਵੀ ਉੱਠਣ ਨੂੰ ਇੱਥੋਂ ਜਾਣ ਨੂੰ?
ਨਹੀਂ ਜੀ, ਸਾਡੇ ਪਿੰਡ ਨੂੰ ਕੁਛ ਨਹੀਂ ਕਿਹਾ। ਲੋਕੀ ਤਾਂ ਲਈ ਜਾਂਦੇ ਸਮਾਨ ਥੋੜਾ ਥੋੜਾ, ਜਿੰਨਾ ਕੋਲ ਸੰਦ ਹੈਗੇ ਆ ਉਹ ਲੈ ਜਾਂਦੇ, ਸਾਡੇ ਕੋਲ ਜਿਹੜਾ ਸੰਦ ਹੀ ਨਹੀਂ ਕੋਈ ਹੈਗਾ ਜੀ।
ਅੱਛਾ ਜੀ। ਨਹੀਂ, ਇੱਥੋਂ ਪਿੰਡਾਂ 'ਚ ਉੱਠੀ ਜਾਂਦੇ?
ਨਹੀਂ, ਹਾਂਜੀ ਹਾਂਜੀ। ਸਾਡੇ ਕੋਲ ਤਾਂ ਕੋਈ ਸੰਦ ਨਹੀਂ ਜੀ, ਮਾੜੇ ਲੋਕ ਹੈਗੇ ਆ।
ਅੱਛਾ। ਹੂੰ।
ਤੇ ਕੋਈ ਟਰੈਕਟਰ ਸੰਦ ਤੇ ਬੰਦਾ ਲੱਦ ਕੇ ਡੰਗਰਾਂ ਡੰਗਰਾਂ ਉੱਦਾਂ ਛੱਡ ਕੇ ਵੇਖੇ ਆ।
ਸਹੀ ਗੱਲ ਹੈ, ਗਰੀਬ ਬੰਦਾ ਕਿੱਥੇ ਜਾਊਗਾ ਹਨਾ ਜੀ?
ਹਾਂਜੀ ਹਾਂਜੀ। ਸਾਡੇ ਮਗਰ ਰਿਸ਼ਤੇਦਾਰ ਵੀ ਇੰਨੇ ਨਹੀਂ ਤਗੜੇ ਵੀ ਜੇ ਸਾਨੂੰ ਸਾਹਮਣੇ ਹੁਣ ਆ ਵੇਖੋ, ਚਾਰ ਚਾਰ ਡੰਗਰ ਆ ਤੇ ਤਿੰਨ ਚਾਰ ਜੀ ਅਸੀਂ ਆ, ਤੇ ਪਸ਼ੂ ਕਿਤੋਂ ਖੋਲਦਾ ਸਾਨੂੰ ਕਿਤੋਂ ਖੋਲਦਾ।
ਹੂੰ। ਪਸ਼ੂਆਂ ਨੂੰ ਕਿੱਥੋਂ? ਹਾਂ, ਆਪ ਤਾਂ ਬੰਦਾ ਚਲੇ ਜਾਊਗਾ ਹਨਾ, ਆਪ ਤਾਂ ਬੱਸ ਤੇ ਬੈ- ਬੈਠ ਕੇ ਚਲੇ ਜਾਓਗੇ, ਤੇ ਇਹਨਾਂ ਨੂੰ ਪਸ਼ੂ ਕੌਣ ਲੈ ਕੇ ਜਾਊ?
ਹਾਂਜੀ ਹਾਂਜੀ। ਹਾਂ, ਇਹਨਾਂ ਕਿਤੋਂ ਲੈ ਕੇ ਜਾਓ ਜੀ, ਇਹ ਕਰਕੇ। ਹੁਣ ਅੱਜ ਮੈਂ ਪਹਿਲਾਂ ਦਾਣਾ ਮੰਡੀ ਕੰਮ ਕੰਮ ਕਰਦਾ ਅੰਮ੍ਰਿਤਸਰ ਜੀ, ਉੱਥੋਂ ਚੇਚਾ ਹੁਣ ਆਇਆ, ਕੰਮ ਛੱਡ ਕੇ ਆਇਆ ਵਾਂ ਜੀ।
ਹੂੰ।
ਹਾਂ, ਇਹ ਆਪਣੇ ਜੈਸੇ ਕਰਕੇ ਵੀ ਹਾਲਾਤ ਕਰਕੇ ਜੀ, ਕਿ ਕਿਤੇ ਲੜਾਈ ਲੱਗੀ ਤੇ ਮੇਰਾ ਪਰਿਵਾਰ ਵਿਛੜ ਜੂ, ਮੇਰੇ ਮਾਲ ਡੰਗਰ ਵਿਛੜ ਜੂਗਾ, ਔਖਾ ਹੀ ਹੈ ਜੀ।
ਇਹਦਾ ਕਰਕੇ ਹਾਲਾਤ ਹਾਲਾਤ ਕਰਕੇ। ਅੱਛਾ ਜੀ। ਔਖਾ ਹੀ ਹੈ ਹਨਾ ਇਹ ਤੇ।
ਹੁਣ ਹੁਣ ਜਿਹੜੇ ਉਹਨਾਂ ਤੋਂ ਪੈਸੇ ਲੈਣੇ, ਲੜਾਈ ਲੱਗ ਗਈ ਨਾ ਤੇ ਮੈਂ ਉਹਨਾਂ ਤੋਂ ਕੰਮ ਕੀਤੇ ਤੇ ਪੈਸੇ ਲੈਣ ਜੋਗਾ ਵਾਂ ਤੇ ਨਾ ਉਹਨਾਂ ਮੈਨੂੰ ਦੇਣੇ ਆਪਣੇ ਆਪ।
ਹੂੰ ਹੂੰ।
ਜਾਊਂਗਾ ਹੀ ਇੱਥੋਂ, ਇੱਥੇ ਜਾਊ ਤੇ ਫੇਰ ਹੀ ਮਿਲਣਗੇ ਵੀ ਜੋ ਮੈਂ ਕੀਤਾ ਮੈਨੂੰ ਇਹ ਦਿੱਤਾ ਜਾਵੇ।
ਜਾ ਜਾਓਗੇ ਫਿਰ ਮਿਲੂਗੇ, ਫਿਰ ਮਿਲੂਗੇ। ਸਾ ਕਈ ਲੋਕ ਆ ਗਏ ਹੋਣੇ ਆਪਦੇ ਘਰਾਂ ਨੂੰ, ਨੌਕਰੀਆਂ ਛੱਡ ਕੇ ਹਨਾ।
ਕਈ ਲੋਕ ਆ ਗਏ ਜੀ ਉੱਥੋਂ ਮੰਡੀ 'ਚ। ਹਾਂਜੀ, ਮੰਡੀ ਦੇ ਵਿੱਚੋਂ ਜੀ।
ਠੀਕ ਹੈ, ਤੇ ਔਖਾ ਹੀ ਆ ਹੁਣ, ਇਹ ਨਹੀਂ ਪਤਾ ਕਿੰਨੇ ਦਿਨ ਰਵੇ।
ਹਾਂਜੀ।
ਆਪਾਂ ਤਾਂ ਕਹਿੰਦੇ ਯਾਰ ਸ਼ਾਂਤੀ ਹੋ ਜੇ ਦੋਨੋਂ ਮੁਲਕਾਂ ਦੀ ਹਨਾ।
ਹਾਂ, ਅਸੀਂ ਤਾਂ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ, ਵੇਖੋ ਭਾਜੀ ਏਦਾਂ ਮਹਾਂ ਕੁੱਲੀਆਂ ਬਣਾਈਆਂ, ਇਸੇ ਵਾਰ-ਵਾਰ ਘਰ ਬਣਨੇ।
ਹਾਂ, ਸਹੀ ਗੱਲ ਹੈ।
ਇੱਕ ਵਾਰੀ ਕੁੱਕੜ ਮਰ ਜੇ ਨਾ ਘਰ ਵਿੱਚ, ਕੁੱਕੜ ਬੱਚੇ ਲਏ ਉਹਦੇ ਉਹ ਮਰ ਜਾਂਦੇ, ਦੁਬਾਰਾ ਕੁੱਕੜ ਨਹੀਂ ਰੱਖੇ ਜਾਂਦੇ।
ਉਹ ਨਹੀਂ ਰੱਖਿਆ ਜਾਂਦਾ ਜੀ।
ਤੇ ਇਹੋ ਜਿਹੇ ਮੱਝਾਂ ਪਰੀਆਂ ਰੱਖੀ ਜਾਂਦੀਆਂ ਭਾਜੀ।
ਹਾਂ, ਨਾ ਨਾ ਨਾ, ਕੋਈ ਕੋਈ ਗੱਲ ਨੀ।
ਆਜੋ ਬਈ ਕੁਰਸੀ, ਮੈਂ ਤਾਂ ਚਾਹ ਬਣਾਉਣਾ ਫਿਰ ਭਾਜੀ, ਕੀ ਸੇਵਾ ਹੀ ਫਿਰ।
ਹਾਂਜੀ।
ਕੀ ਨਾਂ ਕੀ ਹੈ ਬਾਈ?
ਮੇਰਾ ਨਾਂ ਸ਼ਾਮ ਸਿੰਘ ਹੈ।
ਸ਼ਾਮ ਸਿੰਘ।
ਹਾਂਜੀ।
ਜੇ ਮੰਨ ਲਓ ਆਪਾਂ ਇੱਧਰ ਹੀ ਜਾਂਦੇ ਆ, ਆਹ ਰਸਤਾ ਸਿੱਧਾ ਬਾਰਡਰ ਤੇ?
ਹਾਂਜੀ, ਉਹ ਉਹ ਜਿਹੜਾ ਟਰੱਕ ਤੇ ਜਾਂਦੇ ਬਾਰਡਰ ਨੂੰ ਜਾਂਦੇ ਆ।
ਆਹ ਜਿਹੜੀ ਪਈ। ਹਾਂ, ਆਹ ਘਰ ਆਹ ਘਰ ਆ?
ਨਹੀਂ ਜੀ, ਗੁਰਦੁਆਰਾ ਬਾਬਾ ਸ਼ਹੀਦਾਂ ਸਾਹਿਬ ਦਾ, ਬਾਬਾ ਹੀਰਾ ਸਿੰਘ ਜੀ ਦਾ ਗੁਰਦੁਆਰਾ।
ਇਹ ਉੱਤੇ ਹੀ ਆ ਬਾਰਡਰ ਦੇ?
ਨਹੀਂ ਜੀ, ਇਹ ਸ਼ਾਮ ਆ, ਉਹ ਤਾਰਾਂ ਗਾੜੀ ਆ ਜੀ, ਉਹ ਤਾਰਾਂ ਸਾਹਮਣੇ।
ਤਾਰਾਂ ਥੋੜੇ ਅੱਗੇ ਆ।
ਹਾਂ, ਉਹ ਵੇਖੋ ਤਾਰਾਂ ਸਾਹਮਣੇ ਦੀਦੇ ਭਾਜੀ।
ਹਾਂ, ਉੱਥੋਂ ਤੱਕ ਆਪਾਂ ਜਾ ਸਕਦੇ ਗੁਰਦੁਆਰੇ ਕੋਲ।
ਆ ਗੁਰਦੁਆਰਾ ਤੱਕ ਤੁਸੀਂ ਜਾ ਸਕਦੇ। ਦੁੱਧ 'ਚ ਪੱਤੀ ਪਾ ਲਿਓ।
ਆ ਬਾਈ ਦਾ ਘਰ ਹੈਗਾ। ਬਾਈ, ਮਿਰਚਾਂ ਲਾਈਆਂ ਕਿੰਨੀਆਂ ਘੈਂਟ ਆ।
ਹਾਂਜੀ ਹਾਂਜੀ। ਇਹ ਮਿਰਚਾਂ ਲੱਗਣ।
ਬਾਈ ਕਹਿੰਦਾ, ਬਾਈ ਪਤਾ ਕੀ ਕਹਿੰਦਾ? ਕਹਿੰਦਾ ਦੁੱਧ 'ਚ ਪੱਤੀ ਪਾ ਲਓ, ਰਾਤ ਨੂੰ ਲੜਾਈ ਲੱਗੀ ਭੱਜਣਾ ਪੈਣਾ, ਦੁੱਧ ਇੱਥੇ ਰਹੇ ਨਾ।
ਹਾਂ ਜੀ, ਹਾਂ ਜੀ,
ਕੋਈ ਨਹੀਂ ਯਾਰ, ਵਧੀਆ ਯਾਰ ਆ ਮਿਰਚਾਂ ਹਨਾ।
ਹਾਂਜੀ ਹਾਂਜੀ।
ਠੀਕ ਹੈ, ਵਧੀਆ ਸਾਗ ਸੂਗ ਲਾਏ ਬਾਈ ਨੇ।
ਉੱਥੇ ਆ ਕੇ
ਕਿਵੇਂ ਬਾਈ, ਕੀ ਕਹਿੰਦੇ ਤੁਸੀਂ?
ਮੈਂ ਕਿਹਾ ਵੀ ਅਸੀਂ ਤਾਂ ਡਰਦੇ ਬੈਠੇ ਭਾਈ, ਦੋ ਹਜ਼ਾਰ ਕਿਲੋ ਆਟਾ ਵੀ ਬੱਧਾ ਹੈ ਤੇ ਦੋ ਚਾਰ ਕਿਲੋ ਖੰਡ ਬੱਧੀ ਆ, ਨਾ ਕੋਈ ਦਾਲ ਬੱਧੀ ਆ।
ਅੱਛਾ, ਕਿੱਥੇ ਬੰਨੀ ਆ?
ਉਹ ਸਾਈਕਲ ਤੇ ਬੰਨ ਕੇ ਰੱਖੀ ਆ ਜੀ, ਉਹ ਸਾਈਕਲ ਅੰਦਰ ਲਾਇਆ, ਡਰਦਾ ਜੀ।
ਅੱਛਾ, ਵੀ ਜੇ ਮੰਨ ਲਓ ਕਿਤੇ ਜਾਣਾ ਪਵੇ ਤੇ ਉਸੇ ਟਾਈਮ ਸਾਈਕਲ ਭਜਾ ਲਈਏ।
ਜੇ ਕਿ ਕਿਆ ਸਾਈਕਲ ਲੈ ਜਾ ਕੇ ਜਾ ਕੇ ਆਪਣਾ ਆਟਾ ਟਪਕਾ ਕੇ ਖਾ ਲਾਂਗੇ ਜੀ, ਹੋਰ ਕਿੱਥੇ ਜਾਵਾਂਗੇ।
ਔਖਾ ਹੀ ਹੈ।
ਸਰਕਾਰਾਂ ਦਾ ਕੀਤਾ, ਸਰਕਾਰਾਂ ਕਦੋਂ ਹੁਣ ਵਾਪਸ ਚੀਜ਼ ਦੇਣੀ ਖਾਣ ਲਈ।
ਸਹੀ ਗੱਲ, ਸਹੀ ਗੱਲ।
ਸਰਕਾਰ ਆਪਣੀ ਫੌਜ ਸਾਂਭੀ ਫਿਰ
ਪਰ ਪਰ ਬਾਈ ਇੰਨੇ ਲੋਕ ਕਿ- ਕਿਵੇਂ ਜਾਣਗੇ? ਇੰਨੇ ਇੰਨੇ ਪਿੰਡ ਭਰੇ ਹਨਾ।
ਏਦਾਂ ਹੀ ਭਾਜੀ ਡਰ ਕੇ ਭੱਜੇ ਭੱਜੇ ਲੋਕ ਤੁਰੇ ਜਾਂਦੇ ਏਦਾਂ ਹੀ,
ਅੱਛਾ, ਜੇ ਟਰੈਕਟਰ ਟਰਾਲੀ ਆ ਲੋਕ ਉਹ ਤਾਂ ਤੁਰੇ ਜਾਂਦੇ ਹਨਾ।
ਉਹ ਤੁਰੇ ਜਾਂਦੇ ਆ। ਤੇ ਸਾਡੇ ਕੇ ਮਾਰੇ ਨੂੰ ਇਹ ਹੁੰਦਾ ਹੈ ਕਿ ਕਿੱਥੇ ਜਾਵਾਂਗੇ, ਕੌਣ ਸਾਡੇ ਰਿਸ਼ਤੇਦਾਰ ਭਾਜੀ ਉਦਾਂ ਹੁੰਦੇ ਸਾਡੇ ਜਿੱਦਾਂ ਅਸੀਂ।
ਔਖਾ ਹੀ ਆ। ਹੂੰ। ਜਦੋਂ ਬਾਈ ਜਦੋਂ ਇਕਹੱਤਰ ਦੀ ਜੰਗ ਲੱਗੀ ਆ ਜਾਂ ਪੈਂਹਠ ਦੀ, ਉਦੋਂ ਤੁਹਾਡੇ ਡੈਡੀ ਹੋਣੀ ਹੋਣੇ ਹਨਾ?
ਹਾਂ। ਹਾਂਜੀ ਹਾਂਜੀ ਹਾਂਜੀ।
ਉਹ ਦੱਸਦੇ ਹੋਣੇ ਉਦੋਂ ਬੜਾ ਔਖਾ ਹੋਣਾ।
ਉਹ ਦੱਸਦੇ ਜੀ, ਉਹ ਦੱਸਦੇ ਕਿ ਦੁੱਧ ਟੰਗੇ ਰਹਿ ਗਏ ਸੀ ਜੀ ਸਾਡੇ ਤੇ, ਪਾਕਿਸਤਾਨ ਨੇ ਫਾਇਰ ਕਰਤਾ ਸੀ, ਦੁੱਧ ਟੰਗੇ ਰਹਿ ਗਏ ਜੀ।
ਅੱਛਾ ਜੀ, ਕਿੱਧਰ ਚਲੇ ਗਏ ਫਿਰ ਛੱਡ ਕੇ?
ਮੁੜ ਕੇ ਗੱਗੂ ਬੂਹੇ ਚਲੇ ਗਏ ਜੀ।
ਉੱਥੇ ਰਿਸ਼ਤੇਦਾਰੀ ਸੀ?
ਨਹੀਂ ਜੀ, ਤੰਬੂ ਲਾ ਲਏ ਉੱਥੇ ਜਾ ਕੇ, ਗੌਰਮੈਂਟ ਤੰਬੂ ਦੇ ਉੱਤੇ ਉਹਨਾਂ ਦੇ ਰਹਿ ਗਏ ਤੇ ਜਾ ਕੇ ਤੰਬੂ ਦੇ ਗੌਰਮੈਂਟ ਦੇ ਰਾਸ਼ਨ ਮਿਲਦੇ ਗਏ।
ਅੱਛਾ ਜੀ। ਤੁਸੀਂ ਕੀ ਕਹਿੰਦੇ ਹੋ ਵੀ ਲੜਾਈ ਲੱਗਣੀ ਚਾਹੀਦੀ ਕਿ ਸ਼ਾਂਤੀ ਹੋਣੀ ਚਾਹੀਦੀ?
ਨਹੀਂ, ਇਹਦੇ ਇਹਦੇ ਕਿਤੇ ਭਾਈ ਸ਼ਾਂਤੀ ਹੋ ਜੇ ਚੰਗੀ ਆ, ਇਹੋ ਜਿਹੇ ਘਰ ਨਾ ਗਰੀਬਾਂ ਤੋਂ ਬਣਨੇ ਆ ਤੇ ਨਾ ਸਰਕਾਰ ਕੋਲ ਇੰਨਾ ਖਰਚਾ ਹੀ ਨਿਕਲਣਾ ਹੀ।
ਹਾਂ, ਨਹੀਂ ਨਹੀਂ, ਸਰਕਾਰ ਤਾਂ ਵਿਚਾਰੀ ਹਜ਼ਾਰ ਰੁਪਈਆ ਪੈਨਸ਼ਨ ਦਿੰਦੀ ਉਹ ਵੀ ਬਜ਼ੁਰਗਾਂ ਨੂੰ ਹਨਾ।
ਹਾਂ, ਆਹ ਹਾਂਜੀ।
ਤੇ ਸਰਕਾਰ ਥੋੜਾ,
ਅਸੀਂ ਕਹਿੰਦੇ ਵੀ ਸਾਨੂੰ ਨਾ ਗੋਤੀ ਲੋੜ, ਸਰਕਾਰ ਗੋਤੀ ਲੋੜ ਪਵੇ ਨਾ, ਆਪਣੀ ਮਿਹਨਤ ਕਰੀਏ, ਖਾਈ ਜਾਂਦੇ ਹਾਂ, ਬੋਝ ਨਾ ਬਣੀਏ ਸਰਕਾਰ ਦਾ, ਤੇ ਸਰਕਾਰ ਦੀ ਮਦਦ ਨਹੀਂ ਕਰ ਸਕਦੇ ਤੇ ਇਹਦਾ ਬੋਝ ਨਾ ਬਣੀ।
ਹਾਂ, ਆਪਾਂ ਬੋਝ ਨਾ ਬਣੀਏ ਹਨਾ। ਚਲੋ ਆਪਾਂ ਯਾਰ ਆਪਾਂ ਤਾਂ ਪ੍ਰਮਾਤਮਾ ਅੱਗੇ ਹੀ ਦੁਆ ਕਰ ਸਕਦੇ ਆ ਹਨਾ, ਤੇ ਸਰਕਾਰਾਂ ਦੋਨਾਂ ਸਰਕਾਰਾਂ ਨੂੰ ਮੱਤ ਬੁੱਧ ਬਖਸ਼ੇ ਵੀ ਜਿਹੜਾ ਵੀ ਕੋਈ ਮਸਲਾ ਉਹ ਬੈਠ ਕੇ ਹੱਲ ਕਰ ਲੈਣ।
ਆਹ ਇਹੋ ਕਰਦੇ ਬਾਬਾ ਵੀ ਚੱਲ ਸਾਹਿਬ ਦੀ ਕਿਰਪਾ ਹੀ ਕਰਨ। ਹਾਂ, ਮਾਲਕ ਮਦਦ ਬਖਸ਼ੀ।
ਹੁਣ ਜੇ ਮੰਨ ਲਓ ਕੋਈ ਬੰਦਾ ਲੜਦਾ ਪਿੰਡ 'ਚ ਤੇ ਉਹ ਪੰਚਾਇਤਾਂ ਬੈਠਦੀਆਂ, ਆਪਣੀਆਂ ਜਿਹੜੀਆਂ ਦੇਸ਼ਾਂ ਦੀਆਂ ਪੰਚਾਇਤਾਂ ਉਹ ਯੂ ਐਨ 'ਚ ਬਹਿੰਦੀਆਂ, ਸੰਯੁਕਤ ਰਾਸ਼ਟਰ 'ਚ, ਉੱਥੇ ਬੈਠ ਕੇ ਹੱਲ ਕਰ ਲੈਣ ਹਨਾ, ਜਾਂ ਉਹਨਾਂ ਦੇ ਉਨ- ਉਹਨਾਂ ਨੂੰ ਵਿੱਚ ਪਾ ਲੈਣ।
ਹਾਂਜੀ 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 ਹਾਂਜੀ। ਆਹੋ ਜੀ, ਇਹ ਜਿਹੜਾ ਜਿਹੜਾ ਬੰਦਾ ਜਿਹੜਾ ਗਲਤ ਹੈ ਉਹਨੂੰ ਗਲਤ ਆਖਿਆ ਜਾਵੇ ਹਨਾ, ਤੇ ਸਾਡਾ ਪਰਜਾ ਦਾ ਕੀ ਕਸੂਰ ਹੈ ਜੇ ਸਹੀ ਧੱਕੇ ਖਾਂਦੇ ਫਿਰਦੇ ਹਾਂ?
ਹਾਂ, ਉਹਨੂੰ ਗਲਤ ਆਖਿਆ ਜਾਵੇ। ਉਹ ਤਾਂ ਦੋਨੇ ਬੇਕਸੂਰ ਆ, ਇੱਧਰ ਵਾਲੇ ਲੋਕ ਵੀ ਤੇ ਉੱਧਰ ਵਾਲੇ ਵੀ ਹਨਾ, ਉਹ ਵੀ ਆਪਣੇ ਭਰਾ ਵਾ।
ਉਹਦਾ ਕਸੂਰ ਹੈ। ਹਾਂਜੀ ਹਾਂਜੀ।
ਜੇ ਉਹ ਵੀ ਉਹ ਮਰਦੇ ਫਿਰ ਵੀ।
ਹੁਣ ਭਾਜੀ ਭਾਜੀ ਸਿਆਣੇ ਕਈਆਂ ਗੱਲਾਂ ਕਰਦੇ ਆ ਵੀ ਜਿਹੜੀ ਆਪਣੀ ਬਾਰਡਰ ਦੇ ਨਾਲ ਤਾਲਾ ਲੱਗ ਚੁੱਕੀ ਆ ਨਾ, ਇਹਦੇ ਨਾਲ ਬੱਚਾ ਬੱਚਾ ਇੱਕ ਲੱਖ ਰੁਪਏ ਦਾ ਕਰਜ਼ਾਈ ਹੈ।
ਹਾਂ ਹਾਂ, ਸਹੀ ਗੱਲ।
ਜੇ ਲੜਾਈ ਲੱਗੇ ਫਿਰ ਅਸੀਂ ਕਿੰਨੇ ਕਰਜ਼ਾਈ ਹੋ ਜਾਵਾਂਗੇ।
ਫਿਰ ਫਿਰ ਉਵੇਂ ਹੀ ਕਰਜ਼ਾਈ ਰਹਿਣੇ। ਅੱਗੇ ਕੋਈ ਸਹੂਲਤ ਤਾਂ ਨਹੀਂ ਤੁਹਾਨੂੰ?
ਸਹੂਲਤ ਕੋਈ ਨਹੀਂ ਨਾ ਗਰੀਬ,
ਕੋਈ ਤਾਂ ਨਹੀਂ ਤੁਹਾਨੂੰ ਕੋਈ ਵੀ ਦਸ ਹਜ਼ਾਰ ਪੈਨਸ਼ਨ ਤਾਂ ਨਹੀਂ ਮਿਲਦੀ?
ਨਹੀਂ ਨਹੀਂ ਗਰੀਬਾਂ ਨੂੰ ਕੋਈ ਸਹੂਲਤ ਨਹੀਂ ਹੈਗੀ।
ਕੋਈ ਸਹੂਲਤ ਨਹੀਂ ਨਾ ਵੀ ਬਾਰਡਰ ਏਰੀਏ ਦਾ ਹਨਾ, ਜਾਂ ਤੁਹਾਡੇ ਕਿਸੇ ਪਰਿਵਾਰ ਨੂੰ ਕੋਈ ਨੌਕਰੀ ਮਿਲੀ ਹੋਵੇ?
ਨਾ ਹੀ ਨਾ ਕੋਈ ਨਹੀਂ, ਕੋਈ ਨੌਕਰੀ ਨਹੀਂ ਹੈ। ਬੱਚਾ ਬਾਰਾਂ ਪੜਾ ਕਲਾਸ ਪੜ੍ਹ ਕੇ ਤੇ ਤੁਰਿਆ ਫਿਰਦਾ, ਧੱਕੇ ਖਾਂਦਾ, ਕਦੇ ਗਲੀਆਂ ਕਦੇ ਖਾਂਦਾ।
ਹਾਂ,
ਬੱਚੇ ਨਸ਼ੇ, ਜੋ ਬੱਚੇ ਨੌਕਰੀ ਮਿਲੂ ਫਿਰ ਬੱਚੇ ਨਸ਼ੇ ਕਰਨੇ।
ਕੋਈ ਨਹੀਂ। ਹਾਂ, ਸਹੀ ਗੱਲ ਹੈ, ਸਹੀ ਗੱਲ। ਫਿਰ ਗਲਤ ਸੰਗਤ ਤੇ, ਹਾਂ, ਗਲਤ ਸੰਗਤ ਚ ਹੋ ਜਾਂਦਾ ਹਨਾ।
ਗ- ਬੱਚਾ ਗਲਤ ਗਲਤ ਸੋਚ ਸੋਚਦਾ ਹੈ, ਹੋ ਜਾਂਦਾ ਹੈ। ਜੋ ਕੰਮ ਕਰ ਚੌਵੀ ਘੰਟੇ ਕੰਮ ਕਰਦਾ ਰੂ, ਉਹਨੂੰ ਥਕਾਵਟ ਹੋਣੀ, ਫਿਰ ਉਹਨੂੰ ਕਹਿੰਦਾ ਮੈਂ ਕੋਈ ਗੋਲੀ ਖਾ ਲਾਂ।
ਹੂੰ, ਸਹੀ ਗੱਲ, ਸਹੀ ਗੱਲ।
ਕੋਈ ਗੋਲੀ, ਕੋਈ ਕਿਸੇ ਦਾ ਕੋਈ ਗੋਲੀ ਖਾਵੇ, ਜੋ ਇੱਕ ਤੋਂ ਵੱਧ ਗੋਲੀ ਖਾਧੀ ਗਈ ਨਾ, ਉਹ ਸਮਝੋ ਨਸ਼ੇ ਵਾਲੀ ਹੈ।
ਹੂੰ, ਨਸ਼ੇ ਵਾਲੀ, ਸਹੀ ਗੱਲ ਹੈ।
ਕੋਈ ਕੋਈ ਬੁਖਾਰ ਦੇ ਦੋ ਜੋੜ ਕੇ ਖਾ ਲਓ, ਉਹ ਵੀ ਨਸ਼ਾ ਕਰ ਦੂ।
ਉਹ ਉਹ ਵੀ ਨਸ਼ਾ, ਸਹੀ ਗੱਲ ਹੈ।
ਜੇ ਤੁਸੀਂ ਸਿਰ ਤੇ ਦੋ ਜੋੜ ਕੇ ਖਾ ਲਓ, ਉਹ ਵੀ ਨਸ਼ਾ ਕਰ ਦੂ।
ਚਲੋ ਆਪਾਂ ਕਹਿੰਦੇ ਵੀ ਇਹ ਮਾਹੌਲ ਜਿਹੜਾ ਜਲਦੀ ਠੀਕ ਹੋ ਜੇ ਹਨਾ ਯਾਰ।
ਹਾਂਜੀ, ਇਹਦੇ ਮੈਂ ਨਾ ਮਹਾਰਾਜ ਸੱਚੇ ਪਾਤਸ਼ਾਹ ਤੇ ਜਿਹੜੇ ਹੱਥ ਜੋੜਨੇ ਵਾਹਿਗੁਰੂ ਜੀ ਇਹ ਕਿਰਪਾ ਹੀ ਕਰੇ ਕਿਸੇ ਦੀ ਇਹ ਨਾ ਮ- ਗੱਲ ਲਾਈ ਲਾਉਣੀ ਦੁਸ਼ਮਣੀ ਬੜੀ ਮਾੜੀ ਹੈ ਜੀ, ਗਰੀਬਾਂ ਦੇ ਮਾਂ ਮਾਂ।
ਹਾਂ, ਸਹੀ ਗੱਲ। ਹੂੰ, ਤਾਂ ਹੀ ਅਸੀਂ ਦੇਖਣਾ ਇਹ, ਮੈਂ ਕਿਹਾ ਯਾਰ ਆਪਾਂ ਦੇਖ ਕੇ ਆਈਏ।
ਹਾਂਜੀ ਹਾਂਜੀ ਹਾਂਜੀ
ਅਸੀਂ ਤਾਂ ਅਗਲਾ ਪਿੰਡ ਦੇਖਣਾ ਵੀ ਚਲੋ ਬਾਬਾ ਜੀ ਦਾ ਪਿੰਡ ਰਸਤੇ 'ਚ ਆ ਗਿਆ ਤੇ ਮੈਂ ਕਿਹਾ ਚੱਕਰ ਲਾਈਏ।
ਹਾਂਜੀ ਹਾਂਜੀ ਤੇ ਮੈਂ ਕਿਹਾ ਗਰੀਬਾਂ ਨੇ ਘਰ ਬਣਾਏ ਆ ਤੇ ਇਹਦੀਆਂ ਕੁੱਲੀਆਂ ਕੋਈ ਬਣਦੀਆਂ ਭਾਜੀ।
ਹਾਂਜੀ, ਤੁਸੀਂ ਲੇਬਰ ਦਾ ਹੀ ਕੰਮ ਕਰਦੇ?
ਲੇਬਰ ਦਿਹਾੜੀ ਮਿਲ ਗਈ, ਕਦੀ ਨਾ ਮਿਲ ਗਈ, ਇਦਾਂ ਕਰਕੇ ਭਾਜੀ, ਇਦਾਂ ਹੀ ਹੈ।
ਏਦਾਂ ਹੀ ਆ। ਠੀਕ।
ਹੁਣ ਸੋ ਸਮਝੋ ਵੀ ਅੰਮ੍ਰਿਤਸਰੋਂ ਅੱਜ ਮੈਂ ਹੈਗਾ ਦਾਣੇ ਮੰਡੀ ਤੋਂ, ਹੁਣ ਮੈਨੂੰ ਅੱਜ ਦਿਹਾੜੀ ਕੋਈ ਨਹੀਂ ਮਿਲੀ।
ਹੂੰ, ਅੱਜ ਤਾਂ ਤੁਹਾਡਾ ਗਿਆ ਨਾ ਦਿਨ।
ਦਿਨ ਗਿਆ। ਸਵੇਰੇ ਮੈਂ ਪੰਜ ਵਜੇ ਗਿਆ ਤੇ ਮੈਂ ਉਹਨੂੰ ਘਰ ਦੱਸਣਾ ਕਰਾ ਵੀ ਲੋਕੀ ਡੰਗਰ ਲਈ ਜਾਂਦੇ, ਤੁਸੀਂ ਕੱਲ੍ਹ ਨੂੰ ਆ ਜਾਓ।
ਹੂੰ ਹੂੰ
ਤੇ ਮੈਨੂੰ ਉਸੇ ਜਲਦੀ ਵਾਪਸ ਹੋਣਾ ਪਿਆ ਭਾਜੀ।
ਹੁਣ ਇਹ ਨਹੀਂ ਪਤਾ ਕਿੰਨੇ ਦਿਨ ਮਾਹੌਲ ਖਰਾਬ ਹਨਾ।
ਕਿੰਨੇ ਦਿਨ ਮਾਹੌਲ ਖਾ ਤੇ ਕਿੰਨੇ ਦਿਨ ਮੈਂ ਬੇਰੁਜ਼ਗਾਰ ਹੋ ਕੇ ਤੁਰਿਆ ਫਿਰਦਾ।
ਹੂੰ, ਇਹ ਤਾਂ ਔਖਾ ਹੈ।
ਇਹ ਗੱਲ ਹਾਂਜੀ ਹਾਂਜੀ। ਤੇ ਗਰੀਬਾਂ ਨੂੰ ਕੋਈ ਸਰਕਾਰ ਦੇ ਕੀ ਦਊ ਵਿਚਾਰਿਆਂ ਨੂੰ, ਨਾ ਕੋਈ ਲੈਣਾ
ਸਰਕਾਰ ਤਾਂ ਮਸਲਾ ਸਹੀ ਕਰਦੇ, ਮਾਹੌਲ ਠੀਕ ਕਰਦੇ।
ਜਿਹੜਾ।
ਬਾਈ ਘਰੋਂ ਆਪਾਂ ਪਾਣੀ ਪੀ ਲਿਆ, ਚਾਹ ਪੀ ਲਈ। ਬਾਈ ਬਹੁਤ ਵਧੀਆ ਬੰਦਾ ਸੀ ਹਨਾ। ਬਾਈ ਨੇ ਸਾਨੂੰ ਆਉਣ ਹੀ ਨੀ ਦਿੱਤਾ, ਕਹਿੰਦਾ ਚਾਹ ਪੀ ਕੇ ਹੀ ਜਾਣੀ, ਤੁਹਾਡੇ ਕਰਮਾਂ ਜਾਂ ਬਸ ਪੀ ਕੇ ਜਾਣੀ। ਇੱਧਰ ਰਾਈਟ ਸਾਈਡ ਤੇ ਬਾਰਡਰ ਆ, ਰਾਈਟ ਸਾਈਡ ਤੇ ਇੱਕ ਗੁਰਦੁਆਰਾ ਲਾਸਟ, ਪਰ ਉਹ ਨਾ ਉਹ ਗੁਰਦੁਆਰਾ ਇਸ ਟਾਈਮ ਬਾਈ ਕਹਿੰਦਾ ਬੰਦ ਹੋਊਗਾ, ਮਤਲਬ ਮਾਹੌਲ ਖਰਾਬ ਕਰਕੇ ਉਹ ਗੁਰਦੁਆਰਾ ਬੰਦ ਹੋ ਗਿਆ ਤੇ ਆਪਾਂ ਉੱਥੇ ਨਹੀਂ ਜਾਣਾ। ਆਪਾਂ ਪਿੰਡ ਜਿਹੜਾ ਇਹ ਬਾਰਡਰ ਏਰੀਆ ਪਿੰਡ ਆ ਨਾ, ਸੈਕਿੰਡ ਲਾਸਟ ਪਿੰਡ ਆ, ਇਹਦਾ ਆਪਾਂ ਚੱਕਰ ਲਾਉਣੇ ਆ। ਇੱਕ ਯਾਰ ਤੂੰ ਦੇਖ, ਮਤਲਬ ਬਹੁਤ ਸਾਰੇ ਲੋਕ ਕਹਿੰਦੇ ਚਲੇ ਗਏ। ਬਾਈ ਕਹਿੰਦਾ ਸਾਈਕਲ ਤੇ ਅਸੀਂ ਵੀ ਸਮਾਨ ਬੰਨ ਕੇ ਬੈਠੇ ਆ, ਰੋਟੀਆਂ ਵੀ ਪਕਾ ਲਈਆਂ ਸੀ। ਤੈਨੂੰ ਪਤਾ ਭੈਣੋ, ਰੋਟੀਆਂ ਪਕਾ ਲਈਆਂ ਸੀ। ਹਾਂ, ਗਲੀ ਬੜੀ ਖਰਾਬ ਆ ਯਾਰ, ਕੋਈ ਨਹੀਂ, ਹੌਲੀ ਹੌਲੀ ਲੰਘ ਜਾਂਗੇ। ਸਤਿ ਸ਼੍ਰੀ ਅਕਾਲ ਵੀਰੇ। ਵਧੀਆ। ਇਹ ਬਾਬਾ ਜੀ ਦਾ ਪਿੰਡ ਬੜਾ ਟਾਈਮ ਦਾ ਸ਼ੌਂਕ ਸੀਗਾ ਇਸ ਪਿੰਡ 'ਚ ਆਉਣ ਦਾ। ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਕਿਤੇ ਟਾਈਮ ਮਿਲਿਆ, ਕੁਛ ਨਾ ਰੱਬ ਵੱਲੋਂ ਮਤਲਬ ਸਿਹਤ ਕੁਛ ਡਾਊਨ ਸੀਗੀ, ਪੰਦਰਾਂ ਵੀਹ ਦਿਨ ਸਿਹਤ ਨਹੀਂ ਸਹੀ ਰਹੀ ਤੇ ਉਹਦਾ ਕਰਕੇ ਹੁਣ ਕੁਛ ਸਿਹਤ ਠੀਕ ਸੀਗੀ, ਉਹਦਾ ਕਰਕੇ ਅੱਜ ਇਹ ਪਿੰਡ ਆਏ ਬਾਬਾ ਜੀ ਦਾ ਦੇਖਣ। ਤੇ ਅਗਲਾ ਪਿੰਡ ਵੀ ਆਪਾਂ ਦੇਖਦੇ ਹਾਂ। ਮੈਂ ਕਹਿੰਦਾ ਕਿੰਨਾ ਵਧੀਆ ਲੋਕ ਵੇਖ ਲਾ ਕੰਮਾਂ ਕਾਰਾਂ 'ਚ ਲੱਗੇ ਆ। ਐਵੇਂ ਸਰਕਾਰਾਂ ਜਿਹੜੀਆਂ ਉਹ ਸਮਝੌਤਾ ਕਰਨ ਬੈਠ ਕੇ ਤੇ ਲੋਕਾਂ ਨੂੰ ਤੰਗ, ਕਿਉਂਕਿ ਅੱਗੇ ਹੀ ਤਾਂ ਇਹ ਆ ਬਾਬਾ ਜੀ ਦਾ ਪਿੰਡ ਹਨਾ, ਇਹੋ ਜਿਹੀਆਂ ਗਲੀਆਂ। ਆਪਾਂ ਸਹੀ ਆ ਰਹੇ ਆ ਨਾ?
ਇੱਧਰ ਨੀ ਨਾ ਗੁਰਦੁਆਰਾ।
ਕਿਉਂ ਟਿਊਸ਼ਨ ਚੱਲਿਆ? ਟਿਊਸ਼ਨ ਚੱਲਿਆ ਹੀ ਉਹ। ਤੇ ਕਿਉਂਕਿ ਲੋਕ ਤਾਂ ਆਹ ਦੇਖ ਪਿਕਚਰ ਕਿੰਨੀ ਘੈਂਟ ਬਣੀ ਯਾਰ ਹਨਾ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲਾ ਤੇ ਦੁੱਧ ਪਿਆਇਆ। ਬਾਬਾ ਮੋਤੀ ਰਾਮ ਮਹਿਰਾ ਜੀ ਦੀ ਫੋਟੋ ਹੈਗੀ ਆ। ਵੀ ਕੁਛ ਪਿੰਡ ਉੱਚਾ, ਕੁਛ ਪਿੰਡ ਨੀਵਾਂ ਹੈਗਾ, ਗਲੀਆਂ ਉੱਚੀਆਂ ਨੀਵੀਆਂ। ਹੂੰ ਮੱਝ ਡਰ ਗਈ। ਆ ਗਈ ਆ ਬਿਲਡਿੰਗ ਕਿੰਨੀ ਸੋਹਣੀ ਹੈ ਨਾ ਦੇਖਣ ਦੇ ਲਈ। ਇਹਨੂੰ ਪੁੱਛਦੇ ਵੀਰੇ, ਆ ਗਈ ਆ ਪੰਚਾਇਤ ਘਰ, ਯੂਨੀਵਰਸਿਟੀ,
ਲਾਇਬ੍ਰੇਰੀ ਬਣਾਈ ਉਹਨਾਂ ਨੇ।
ਲਾਇਬ੍ਰੇਰੀ।
ਹਾਂਜੀ ਹਾਂਜੀ
ਅੱਛਾ, ਤੁਹਾਡੇ ਪਿੰਡ ਨੇ ਬਣਾਈ ਹੋਣੀ।
ਹਾਂਜੀ ਹਾਂਜੀ ਉਹ ਮਾਲਕ ਨੇ ਬਣਾਈ ਸੀ, ਮੁੰਨ ਸਿੰਘ ਜੀ।
ਅੱਛਾ, ਤੇ ਹੁਣ ਇਹ ਕੀ ਬੰਦ ਆ?
ਨਹੀਂ, ਬੰਦ ਪਈ ਆ ਜੀ। ਹਾਂਜੀ।
ਠੀਕ ਹੈ ਜੀ। ਚੱਕੀਆਂ ਬੜੀਆਂ ਦੇਖ ਲੈ, ਦੋ ਆਟਾ ਚੱਕੀ ਆ। ਇਹੋ ਜਿਹਾ ਮਾਹੌਲ ਆ ਪਿੰਡ ਦਾ। ਇੱਥੋਂ ਆਪਾਂ ਮੁੜ ਜਾਂਦੇ ਆ। ਗੁਰਦੁਆਰਾ ਤਾਂ ਇੱਧਰ ਹੀ ਆ ਬਾਬਾ ਜੀ ਦਾ। ਵੇਖ ਲੈ ਸਾਰੇ ਲੋਕਾਂ ਮੱਝਾਂ ਦਾ ਟਾਈਮ ਹੋ ਗਿਆ ਨਾ ਪੱਠੇ ਪਾਉਣ ਦਾ। ਆ ਦੇਖ ਆਪੇ ਤੁਰੀਆਂ ਜਾਂਦੀਆਂ ਘਰਾਂ ਨੂੰ ਲੈ ਬਿੱਲੀਆਂ ਨੂੰ। ਕਿਉਂ ਇੱਧਰ ਇੱਕ ਕੁੱਕੜ, ਭਾਜੋ ਭਾਜੋ ਘਰਾਂ ਨੂੰ, ਮੀਂਹ ਆ ਗਿਆ। ਆ ਗਏ ਆਪਾਂ ਬਾਬਾ ਜੀ ਦੇ ਗੁਰਦੁਆਰਾ ਸਾਹਿਬ, ਬਾਬਾ ਬਿਧੀ ਚੰਦ ਜੀ ਛੀਨਾ।
ਦਰਸ਼ਨ ਮੇਲੇ ਆਪਾਂ ਕਰ ਲਏ ਬਾਬਾ ਜੀ ਦੇ ਗੁਰਦੁਆਰੇ ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਪਿੰਡ। ਇਹ ਸੀਗਾ ਛੀਨਾ ਪਿੰਡ। ਇੱਥੋਂ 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 ਦੇ ਪੇਂਟਿੰਗਾਂ ਦੇਖ ਕਿੰਨੀਆਂ ਘੈਂਟ ਆ ਯਾਰ। ਹਾਂ, ਹਰਪਾਲ ਆ ਨਾ, ਠੀਕ ਆ। ਆ ਸਕੂਲ ਇੱਧਰ ਵੀ, ਇਹ ਸਾਰਾ ਪਿੰਡ ਆ। ਆ ਸੀਨੀਅਰ ਸੈਕੰਡਰੀ ਸਕੂਲ।
ਉਹ ਫਿਰ ਮਿਲ ਗਿਆ ਟਰੈਕਟਰ ਵਾਲੇ।
ਖਿੱਚ ਕੇ ਰੱਖ ਕੰਮ, ਖਿੱਚ ਕੇ ਰੱਖ। ਜਵਾਕ ਟਰੈਕਟਰ ਭਜਾਈ ਆਉਂਦੇ, ਚਾਅ ਹੀ ਬੜਾ ਟਰੈ- ਟਰੈਕਟਰ ਚਲਾਉਣ ਦਾ। ਮੈਂ ਕਹਿੰਦਾ ਕਾਹਨੂੰ ਗੱਲਾਂ ਹੋਈਆਂ ਪਈਆਂ ਹੈ।
ਕਿੱਧਰ ਜਾਣਾ?
ਆਪਾਂ ਜਾਣਾ ਆਹ ਰੋਡ ਤਾਂ ਨਿਕਲਦਾ ਹੈ। ਹੋਰ ਵੀਰੇ ਕੀ ਹਾਲ ਆ? ਵਧੀਆ ਚਾਹੀਦੇ। ਇਹ ਫਿਰ ਸੜਕ ਕਿੱਧਰ ਜਾਂਦੀ ਹੈ?
ਇਹ ਰਸੂਲਪੁਰ।
ਰਸੂਲਪੁਰ। ਉਹ ਵੀ ਇੱਧਰ ਯਾਰ ਆਵਾਜ਼ ਨਹੀਂ ਆਉਣੀ।
ਗੰਡੀ ਸਰਾਂ ਝਬਾਲ।
ਅੱਛਾ, ਤੇ ਬਾਰਡਰ ਨੂੰ ਉਹ ਅਗਲਾ ਰਸਤਾ ਜਾਂਦਾ।
ਹਾਂਜੀ।
ਠੀਕ ਹੈ।
ਆ ਨੌਸ਼ਹਿਰੇ ਨੂੰ ਜਾਣਾ ਨਾ,
ਹਾਂ,
ਦਸ ਕਿਲੋਮੀਟਰ ਵੀ ਨਾਲ ਨਾਲ ਤਾਰ ਹੀ ਤੁਰੀ ਆਉਣੀ।
ਅੱਛਾ, ਨਾਲ ਨਾਲ
ਸਾਰਾ ਸਾਰਾ ਅਟਾਰੀ ਤੱਕ ਤਾਰ ਹੀ ਨਹੀਂ ਮੁੱਕਣੀ ਹੁਣ।
ਅਟਾਰੀ ਬਾਰਡਰ।
ਅੱਛਾ, ਚਲੋ ਅਸੀਂ ਤਾਂ ਨੌਸ਼ਹਿਰੋਂ ਵਾਪਸ ਆ ਜਾਣਾ ਦੇਖ ਕੇ। ਕਿਵੇਂ ਮਾਹੌਲ ਕਿਵੇਂ ਹੁਣ?
ਮਾਹੌਲ ਤੇ ਇਦਾਂ ਹੀ ਆ, ਤੁਹਾਡੇ ਸਾਹਮਣੇ ਹੀ ਆ।
ਮਾਹੌਲ ਤੇ ਖਰਾਬ ਹੀ ਆ ਤੇ।
ਸਹੀ ਆ ਮਾਹੌਲ। ਨਹੀਂ ਵੈਸੇ ਸਹੀ ਆ, ਕੁਛ ਨਾ ਜ਼ਿਆਦਾ ਰੌਲਾ ਜ਼ਿਆਦਾ ਹੁੰਦਾ ਹਨਾ, ਜਿਵੇਂ ਮੰਨ ਲਓ ਖਬਰਾਂ ਬਾਹਲੀਆਂ, ਉਹਦਾ ਕਰਕੇ ਬੰਦਾ ਡਰ ਜਾਂਦਾ ਜਿਹੜਾ ਘਰੇ ਬੈਠਾ।
ਹਾਂਜੀ ਹਾਂਜੀ, ਖਬਰਾਂ 'ਚ ਹੀ ਰੌਲਾ ਹੈ।
ਵੈਸੇ ਇੰਨਾ ਮਤਲਬ ਖਰਾਬ ਨਹੀਂ ਹੈਗਾ, ਬਾਕੀ ਸਰਕਾਰਾਂ ਕਰ ਲੈਣਗੀਆਂ ਸਮਝੌਤੇ ਹਨਾ।
ਹਾਂਜੀ।
ਹਾਂ, ਹੋਰ ਕੀ ਕੰਮ ਕਰਦੇ?
ਇਹੋ ਬੇੜਾ।
ਬਿਲਡਿੰਗ ਦਾ। ਚੱਲ ਵਧੀਆ ਚੱਲੀ ਜਾਂਦਾ। ਠੀਕ ਆ। ਤੇ ਕਿਉਂਕਿ ਜਿਹੜੇ ਲੋਕ ਖੇਤਾਂ ਖੂਤਾਂ 'ਚ ਬੈਠੇ ਹੋਣ, ਉਹ ਬਾਹਲਾ ਡਰ ਜਿਹਾ ਹੋਣਾ ਜਿਹੜੇ ਤਾਰ ਦੇ ਕੋਲ ਕੋਲ ਬੈਠੇ ਹਨਾ।
ਨਹੀਂ, ਆ ਪਿੰਡ ਤੇ ਵੈਸੇ ਤਾਰ ਤੋਂ ਦੂਰ ਹੀ ਆ, ਜ਼ਿਆਦਾ ਨੇੜੇ।
ਤੁਹਾਡਾ ਪਿੰਡ ਦੂਰ ਆ। ਹਾਂ
ਜ਼ਿਆਦਾ ਪਿੰਡ 'ਚ ਹੀ ਆ ਖਤਰਾ ਤੇ।
ਹਾਂ, ਚਲੋ ਉਹ ਤਾਂ ਲੈ
ਦੂਰ ਤੇ ਨਹੀਂ ਇੰਨੇ ਆ ਪਿੰਡੋਂ,
ਦੋ ਕੁ ਕਿੱਲੇ ਹੈਗੇ ਤਾਰ।
ਹੂੰ, ਬਲੈਕ ਆਊਟ ਉਹ ਤਾਂ ਹੋ ਜਾਂਦਾ,
ਦੋ ਚਾਰ ਕਿੱਲੇ ਹੀ ਆ ਤੇ।
ਹਾਂਜੀ ਹਾਂਜੀ, ਉਹ
ਉਹ ਤਾਂ ਸਾਰੇ ਆਪਣੇ ਹਨਾ ਏਰੀਏ 'ਚ।
ਉਹ ਤੇ ਬੱਤੀ ਵੈਸੇ ਪਿੱਛੋਂ ਹੀ ਬੰਦ ਕਰ ਦਿੰਦੇ।
ਹੂੰ, ਠੀਕ ਆ ਵੀਰੇ, ਚਲੋ ਧੰਨਵਾਦ ਯਾਰ ਤੁਹਾਡਾ, ਤੁਹਾਨੂੰ ਵੇਖ ਕੇ ਆ ਗਿਆ ਮੈਂ।
ਹੋਰ ਚਾਹ ਛਕੋਗੇ?
ਨਾ ਯਾਰ ਨਾ। ਇਹ ਬਾਬਾ ਬਿਧੀ ਚੰਦ ਦਾ ਪਿੰਡ ਲੰਘ ਗਏ ਆਪਾਂ, ਹੁਣ ਤੁਹਾਨੂੰ ਮਿਲਦੇ ਆ ਅਗਲੇ video 'ਚ, ਨਾਲ ਬਣੇ ਰਹੋ। ਆਹ ਦੇਖੋ ਪਿੰਡ ਜਿਹੜਾ ਆਪਾਂ ਲੰਘਿਆ। Bye bye.